ਤੁਹਾਡੇ ਆਪਣੇ ਸਤਪਾਲ ਸਿੰਘ ਜੌਹਲ। ਜੌਹਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡੇ ਆਪਣੇ ਸ਼ੋਅ ਦੇ ਵਿੱਚ। A very very happy new year, ਜੀ ਆਇਆਂ ਨੂੰ।
ਹਾਂ, thank you ਜੀ ਅਰਸ਼। ਇੱਕ ਵਾਰ ਫੇਰ ਆਪ ਜੀਆਂ ਨੂੰ, ਸਾਰੇ ਸਰੋਤਿਆਂ ਦਰਸ਼ਕਾਂ ਨੂੰ ਬਹੁਤ ਬਹੁਤ, ਜਿੱਥੇ ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ, ਉੱਥੇ ਤੁਹਾਨੂੰ ਸਟੂਡੀਓ ਦੇ ਵਿੱਚ ਨਵੇਂ ਸਟੇਸ਼ਨ ਤੇ welcome ਹੈ ਤੇ ਇਹਦੇ ਨਾਲ ਹੀ ਬਹੁਤ ਬਹੁਤ ਮੁਬਾਰਕਬਾਦ। ਔਰ ਤੁਹਾਡੇ ਪਿਤਾ ਜੀ ਦਿਲਬਾਗ ਚਾਵਲਾ ਜੀ, ਉਹ ਤਾਂ ਪਤਾ ਹੀ ਆ ਕਿ ਰੰਗਲਾ ਪੰਜਾਬ ਨੂੰ ਕਿੱਥੋਂ ਸ਼ੁਰੂ ਕਰਕੇ ਕਿੱਥੋਂ ਤੱਕ ਆਪਣੀ ਮਿਹਨਤ ਦੇ ਨਾਲ, ਸਰੋਤਿਆਂ ਦਰਸ਼ਕਾਂ ਦੇ ਸਹਿਯੋਗ ਦੇ ਨਾਲ ਉਹਨਾਂ ਨੇ ਪਹੁੰਚਾਇਆ ਹੈ। ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਜੀ ਆਇਆਂ ਨੂੰ ਕਹਿੰਦੇ ਸਾਰੇ ਭੈਣ ਭਰਾਵਾਂ ਨੂੰ ਨਵੇਂ ਸਾਲ ਦੇ ਵਿੱਚ ਵੀ ਤੇ ਨਵੇਂ ਸਟੇਸ਼ਨ ਤੇ ਇਸ ਰੰਗਲਾ ਪੰਜਾਬ ਦੀ ਉਸੇ ਸੁਰ ਨੂੰ, ਉਸੇ ਲੈਅ ਨੂੰ।
ਜੀ।
ਸੋ ਬਹੁਤ ਬਹੁਤ ਧੰਨਵਾਦ ਹੈ ਸਭ ਦਾ।
ਲੋ ਜੀ ਜੌਹਲ ਸਾਹਿਬ, ਬਸ ਆਪਾਂ ਤੀਹ ਕੁ ਐਡ ਕੀਤੇ ਹੋਰ, ਵੀਹ ਦੇ ਵਿੱਚ ਤੀਹ ਐਡ ਕਰਤੇ ਤੇ ਲਹਿਜ਼ਾ ਉਹੀ, ਪ੍ਰੋਗਰਾਮ ਉਹੀ, ਅੰਦਾਜ਼ ਉਹੀ, ਤੇ ਬਸ ਆਕਾਸ਼ਵਾਣੀ ਦੀਆਂ ਲਹਿਰਾਂ ਥੋੜ੍ਹੀ ਜਿਹੀਆਂ ਇੱਧਰ ਉੱਧਰ ਹੋ ਗਈਆਂ ਨੇ ਜੀ, ਬਟ ਸੇਮ ਪ੍ਰੋਗਰਾਮ ਲੈ ਕੇ ਅਸੀਂ ਹਾਜ਼ਰ ਹੋ ਚੁੱਕੇ ਹਾਂ ਜੀ। ਵੀਰ ਸਤਪਾਲ ਸਿੰਘ ਜੌਹਲ, ਮੈਂ ਇਹਨਾਂ ਬਾਰੇ ਮੇਰੇ ਲਾਈਫ ਦੇ ਵਿੱਚ ਇੱਕ ਬਹੁਤ ਵੱਡਾ ਕਹਿ ਲਓ ਕਿ ਰੀੜ੍ਹ ਦੀ ਮੇਰੀ ਹੱਡੀ ਹੈ ਜੀ, ਜਿਨ੍ਹਾਂ ਨੇ ਮੈਨੂੰ ਸਿਖਾਇਆ, ਬੋਲਣਾ ਸਿਖਾਇਆ, ਕਿਸ ਤਰ੍ਹਾਂ ਨਿਊਜ਼ ਨੂੰ ਕੈਪਚਰ ਕਰਨਾ, ਕਿਸ ਤਰ੍ਹਾਂ ਨਿਊਜ਼ ਨੂੰ ਪੇਸ਼ ਕਰਨਾ। ਜੌਹਲ ਸਾਹਿਬ ਦਾ ਬਹੁਤ ਵੱਡਾ ਹੱਥ ਹੈ ਇਸ ਦੇ ਵਿੱਚ। ਸੋ ਜੌਹਲ ਸਾਹਿਬ, ਤੁਹਾਡਾ ਮੈਨੂੰ ਪੜ੍ਹਾਉਣ ਲਈ ਇਸ ਖੇਤਰ ਦੇ ਵਿੱਚ thank you so much for your support on that as well.
ਆ ਨਹੀਂ, thank you ਅਰਸ਼। ਪਹਿਲੀ ਗੱਲ ਤਾਂ ਦੇਖੋ, ਕਈ ਵਾਰੀ ਜਦੋਂ ਜਹਾਜ਼, ਫਲਾਈਟ, ਕੋਈ ਸਫ਼ਰ ਹੈ, ਉਹਦੇ ਵਿੱਚ ਝਟਕੇ ਵੀ ਹੁੰਦੇ ਆ, ਜਹਾਜ਼ ਜਾਂਦਾ ਹੈ, ਕੋਈ ਟਰਬੂਲੈਂਸ ਆ ਗਿਆ, ਪਰ ਥੋੜ੍ਹੀ ਦੇਰ ਬਾਅਦ ਫੇਰ ਠੀਕ ਠਾਕ ਜਿਹੜੀ ਫਲਾਈਟ ਆ ਉਹ ਸ਼ੁਰੂ ਹੋ ਜਾਂਦੀ ਆ।
ਜੀ
ਸੋ ਇਸ ਕਰਕੇ ਸਟੇਸ਼ਨ ਹੈ ਤੀਹ ਇਹਦੇ ਵਿੱਚ ਐਡ ਹੋਏ ਨੇ, ਸੋ ਥੋੜ੍ਹਾ ਇਹਦੇ ਵਿੱਚ ਮੈਨੂੰ ਤਾਂ ਲੱਗਦਾ ਓਨਾ ਝਟਕਾ ਵੀ ਨਹੀਂ ਲੱਗਾ ਜਿੰਨਾ ਕਿ ਮੇਰੇ ਪਲੇਨ 'ਚ ਲੱਗਦਾ ਹੈ ਜੀ।
<laughs> ਬਿਲਕੁਲ ਜੀ
ਸਤਿ ਸ਼੍ਰੀ ਅਕਾਲ। ਸੋ ਦੂਸਰਾ ਇਹ ਹੈ ਕਿ ਆਪਣੀ ਜਿਹੜੀ ਕੋਸ਼ਿਸ਼ ਹੁੰਦੀ ਪ੍ਰੋਗਰਾਮਾਂ ਦੇ ਮਾਧਿਅਮ ਦੇ ਨਾਲ, ਭਾਵੇਂ ਆਪਾਂ ਲਿਖੀਏ ਅਖਬਾਰਾਂ 'ਚ ਜਾਂ ਮੀਡੀਆ ਦੇ ਵਿੱਚ ਜਾਂ ਆਪਾਂ ਰੇਡੀਓ 'ਤੇ ਹੋਈਏ, ਟੈਲੀਵਿਜ਼ਨ 'ਤੇ ਹੋਈਏ, ਤੇ ਅਸੀਂ ਜਿਹੜਾ ਜੀ ਆਪਣੇ ਕੈਰੀਅਰ ਦੇ ਵਿੱਚ ਜਰਨਲਿਜ਼ਮ ਕਰਦੇ ਹਾਂ, ਪ੍ਰਮੁੱਖ ਤੌਰ 'ਤੇ ਇਹ ਰੱਖਿਆ ਹੋਇਆ ਕਿ ਜਿੱਥੇ ਖਬਰਾਂ ਤੇ ਚਲੋ ਠੀਕ ਹੈ, ਪਰ ਉਹਦੇ ਨਾਲ ਅਸੀਂ ਭੈਣ ਭਰਾਵਾਂ ਨੂੰ ਆਪਣੀ ਸਮਝ ਦੇ ਮੁਤਾਬਕ ਕੋਈ ਨਾ ਕੋਈ ਆਈਡੀਆ ਪ੍ਰੋਡਿਊਸ ਕਰਕੇ ਦਈਏ ਵੀ ਆਹ ਸਮੱਸਿਆ ਚੱਲ ਰਹੀ ਆ, ਆਹ ਸਮੱਸਿਆ ਜਿਹੜੀ ਆ ਜੀ ਵੀ ਇੱਦਾਂ ਕਿੱਦਾਂ ਵੀ ਆਪਾਂ ਪੈਦਾ ਹੀ ਨਾ ਹੋਣ ਦਈਏ, ਜੇ ਉਹ ਪੈਦਾ ਹੈਗੀ ਆ ਤੇ ਉਹਦਾ ਹੱਲ ਕੀ ਹੋਣਾ ਹੈ, ਤੇ ਕੋਈ ਵੀ ਸਮੱਸਿਆ ਜਿਹੜੀ ਵੀ ਉਹਦੇ ਵਿੱਚ ਕਿੰਨੇ ਹੱਥਾਂ ਨਾਲ ਤਾੜੀ ਵੱਜਦੀ ਹੈ, ਇਹ ਭੈਣ ਭਰਾਵਾਂ ਨੂੰ ਪਤਾ ਹੁੰਦਾ ਹੈ।
ਜੀ ਬਿਲਕੁਲ ਹੂੰ
ਸੋ ਬਹੁਤ ਵਾਰ ਜਾਣੀ ਕਿ ਇਹ ਜਿਹੜੀਆਂ ਚੀਜ਼ਾਂ ਨੇ ਆਪਾਂ ਜਦੋਂ ਤੋਂ ਇਸ ਤਰੀਕੇ ਦੇ ਨਾਲ ਆਪਣਾ ਪ੍ਰੋਗਰਾਮਾਂ ਦੇ ਵਿੱਚ ਐਕਸਪਲੇਨ ਕਰਦੇ ਸੀ, ਉਹ ਭੈਣ ਭਰਾਵਾਂ ਨੂੰ ਆਪਣੀਆਂ ਕੀਤੀਆਂ ਹੋਈਆਂ ਗੱਲਾਂ, ਕਹੇ ਹੋਏ ਲਫ਼ਜ਼ ਉਹਨਾਂ ਦੇ ਮਨੇ ਤੇ ਮਨਾਂ ਤੇ ਕੋਈ ਚੰਗਾ ਉਹਨਾਂ ਦਾ ਅਸਰ ਹੋਇਆ ਤੇ ਬਹੁਤ ਆਪਾਂ ਦੇਖਦੇ ਹਾਂ ਵੀ ਭੈਣ ਭਰਾ ਇਸੇ ਕਰਕੇ ਰੰਗਲਾ ਪੰਜਾਬ ਨੂੰ ਤੁਹਾਨੂੰ ਪਤਾ ਵੀ ਬਹੁਤ ਦੂਰ ਤੱਕ ਬੜਾ ਸਤਿਕਾਰ ਹੈ।
ਬਿਲਕੁਲ ਜੀ
ਤੇ ਤੁਹਾਡੇ ਵਿੱਚ ਯੰਗ ਇੱਥੋਂ ਦੇ ਬੋਰਨ ਤੇ ਰੇਜ਼ਡ ਹੋਣ ਕਰਕੇ ਅਰਸ਼ ਵੀ ਇਹ ਮਾਦਾ ਸੀ, ਤੁਹਾਡੇ ਵਿੱਚ ਇਹ ਚਾਹਤ ਸੀ ਕਿ ਤੁਸੀਂ ਇਹ ਚੀਜ਼ਾਂ ਦੇ ਨਾਲ ਜੁੜੋ।
ਜੀ
ਆਪਾਂ ਜਿਹੜੇ ਵਿਸ਼ੇ ਲੈ ਕੇ ਆਉਂਦੇ ਰਹੇ ਹਾਂ ਪਿਛਲੇ ਲੰਬੇ ਸਮੇਂ ਤੋਂ, ਉਹਨਾਂ ਵਿਸ਼ਿਆਂ ਤੇ ਆਪਾਂ ਲਗਾਤਾਰਤਾ ਦੇ ਨਾਲ ਵਿਚਾਰ ਚਰਚਾਵਾਂ ਕਰਦੇ ਰਹੇ। ਉਹਨਾਂ ਵਿਚਾਰ ਚਰਚਾਵਾਂ ਦੇ ਆਧਾਰ ਤੇ ਨਾਲ ਦੀ ਨਾਲ ਆਪਾਂ ਜਾਣੀ ਕਿ ਪ੍ਰੈਕਟੀਕਲੀ ਅਮਲੀ ਰੂਪ ਦੇ ਵਿੱਚ ਹਰ ਪੱਧਰ ਤੇ ਸਰਕਾਰਾਂ ਦੇ ਨਾਲ ਕਿੰਨਾ ਹੀ ਜਦੋਜਹਿਦ ਆਪਾਂ ਹਾਂਜੀ ਕਰਦੇ ਰਹੇ ਆਪਣੇ ਲੈਵਲ ਤੇ, ਸੋ ਕਿੰਨੀਆਂ ਸਾਰੀਆਂ ਚੇਂਜਸ ਆਪਾਂ ਲਿਆਉਣ ਦੇ ਵਿੱਚ ਕਾਮਯਾਬ ਹੋ ਗਏ ਉਦੋਂ, ਜਦੋਂ ਕਿ ਆਪਣੇ ਕੋਲ ਕੋਈ ਕੁਰਸੀ ਨਹੀਂ ਸੀ, ਆਪਣੇ ਕੋਲ ਕੁਛ ਵੀ ਨਹੀਂ ਸੀ, ਆਪਣੇ ਕੋਲ ਆਪਣਾ ਇੱਕ ਪੈਨ ਸੀ, ਆਪਣੇ ਕੋਲ ਇੱਕ ਕਾਗਜ਼ ਸੀ, ਆਪਣੇ ਕੋਲ ਪ੍ਰੋਗਰਾਮ ਦਾ ਮਾਧਿਅਮ ਸੀ।
ਜੀ ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਹੰਡਰਡ ਪਰਸੈਂਟ। ਹਾਂ, ਬਿਲਕੁਲ ਬਿਲਕੁਲ, ਹੂੰ, ਬਿਲਕੁਲ,
ਅੱਠ ਅੱਠ ਸਾਲ ਤੱਕ ਲੜਾਈਆਂ ਲੜ ਲੜ ਕੇ ਕਿਹੜੀਆਂ ਕਿਹੜੀਆਂ ਚੇਂਜਸ ਆਪਾਂ ਲੈ ਆਏ, ਬਿਨਾਂ ਕੁਰਸੀ ਤੋਂ ਲੈ ਆਏ, ਹਾਂਜੀ, ਬਿਨਾਂ ਤਨਖਾਹ ਤੋਂ ਲੈ ਆਏ, ਕਿਉਂਕਿ ਆਪਣਾ ਮਿਸ਼ਨ ਆ ਨਾ ਜਿਹੜਾ ਜੀ ਵੀ ਜਰਨਲਿਜ਼ਮ ਦੇ ਵਿੱਚ ਹੁੰਦਿਆਂ ਭੈਣ ਭਰਾਵਾਂ ਦੀਆਂ ਮੁਸ਼ਕਲਾਵਾਂ ਹੱਲ ਕਰਕੇ ਉਹਨਾਂ ਦੀਆਂ ਜ਼ਿੰਦਗੀਆਂ ਆਸਾਨ ਕਰਨਾ, ਕਿਉਂਕਿ ਆਪਾਂ ਆਏ ਹਾਂ ਦੂਰ ਚੱਲ ਕੇ, ਦੂਰ ਚੱਲ ਕੇ ਆਏ ਹਾਂ ਨਾ, ਦੂਰ ਚੱਲ ਕੇ ਆਏ ਹਾਂ ਦਾ ਮਤਲਬ ਇਹ ਆ ਵੀ ਉੱਥੋਂ ਸਮੱਸਿਆਵਾਂ ਆਪਾਂ ਛੱਡਣੀਆਂ ਚਾਹੁੰਦੇ ਸੀ।
ਹੂੰ, ਜੀ, ਬਿਲਕੁਲ ਬਿਲਕੁਲ
ਆਪਾਂ ਜੇ ਸਮੱਸਿਆਵਾਂ ਛੱਡਣੀਆਂ ਚਾਹੁੰਦੇ ਸੀ ਤੇ ਮਤਲਬ ਕਿ ਨਵੀਂ ਇੱਥੇ ਆ ਕੇ ਫਿਰ ਉਹੀ ਸਮੱਸਿਆਵਾਂ ਜਾਂ ਕੋਈ ਨਵੀਆਂ ਨਹੀਂ ਸੀ ਸਹੇੜਨਾ ਚਾਹੁੰਦੇ।
ਬਿਲਕੁਲ, ਹੂੰ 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 ਹੂੰ
ਪਰ ਕਿਤੇ ਨਾ ਕਿਤੇ ਸਹੀ ਤੇ ਠੀਕ ਜਾਣਕਾਰੀ ਨਾ ਹੋਣ ਕਰਕੇ ਬਹੁਤ ਸਾਰੀਆਂ ਸਮੱਸਿਆਵਾਂ ਦੇ ਵਿੱਚ ਕਮਿਊਨਿਟੀ ਪਿਛਲੇ ਤੀਹ ਚਾਲੀ ਸਾਲਾਂ ਤੋਂ ਘਿਰਦੀ ਜਾ ਰਹੀ ਸੀ।
ਹੂੰ,
ਉਹਦੇ ਵਿੱਚ ਫਿਰ ਮੈਂ ਦੇਖਿਆ ਵੀ ਜਿਹੜਾ ਜਾਣੀ ਕਿ ਰੋਲ ਹੋਣਾ ਚਾਹੀਦਾ ਸੀ ਕਿਤੇ ਨਾ ਕਿਤੇ ਭੈਣ ਭਰਾਵਾਂ ਨੂੰ ਇੱਥੇ ਕੈਨੇਡਾ ਨੇ ਦੇ ਨਾਲ ਜੋੜਨ ਦੇ ਲਈ, ਉਹਦੇ ਵਿੱਚ ਘਾਟਾਂ ਸੀਗੀਆਂ।
ਜੀ
ਉਹ ਫਿਰ ਆਪਾਂ ਚੱਲ ਪਏ ਬਹੁਤ ਲੰਬੇ ਸਮੇਂ ਤੋਂ, ਤੁਹਾਡੇ ਡੈਡ ਵੀ ਚੱਲੇ ਹੋਏ ਦੋ ਹਜ਼ਾਰ ਇੱਕ ਤੋਂ ਸਪੈਸ਼ਲੀ, ਹੈ ਨਾ।
ਜੀ, ਬਿਲਕੁਲ,
ਤੇ ਜਿਹੜੇ ਕੈਨੇਡਾ ਦੇ ਫਿਰ ਇਸ਼ੂਜ਼ ਉੱਭਰ ਕੇ ਸਾਹਮਣੇ ਆਏ, ਕੈਨੇਡਾ ਦੇ ਸਿਸਟਮ ਦੀਆਂ ਗੱਲਾਂ ਸ਼ੁਰੂ ਹੋਈਆਂ, ਤਿੰਨੇ ਲੈਵਲ ਦੀਆਂ ਸਰਕਾਰਾਂ ਦੀਆਂ ਹੋਈਆਂ, ਕਿ ਉਹਨਾਂ ਤੇ ਆਪਾਂ ਦੋਸ਼ ਲਾ ਸਕਦੇ ਹਾਂ, ਨੁਕਸ ਕੱਢ ਸਕਦੇ ਹਾਂ ਸਰਕਾਰਾਂ ਦੇ ਵਿੱਚ। ਪਰ ਉਸ ਤੋਂ ਪਹਿਲਾਂ ਜਾਣੀ ਕਿ ਵੀ ਜੇ ਸ਼ੁਰੂਆਤ ਕਿੱਦਾਂ ਆਪਾਂ ਆਪਣੇ ਆਪ ਤੋਂ ਕਰ ਸਕਦੇ ਹਾਂ, ਸਾਡੇ 'ਚ ਬੜੇ ਨੁਕਸ ਹੋ ਸਕਦੇ ਹੈ, ਕਿਉਂਕਿ ਵੀ ਕੈਨੇਡਾ ਦੇਸ਼ ਆ ਨਾ ਅਰਸ਼, ਵੀ ਆਪਾਂ ਭਾਰਤ ਪੰਜਾਬ ਜਦੋਂ ਚੱਲਣਾ ਹੁੰਦਾ, ਵੀਜ਼ਾ ਅਪਲਾਈ ਕਰਨਾ, ਉਦੋਂ ਤੇ ਆਪਾਂ ਪਾਠ ਹੀ ਕਰੀ ਜਾਂਦੇ ਹਾਂ ਨਾ।
ਹੂੰ, ਜੀ,
ਉਦੋਂ ਜੇ ਸਾਨੂੰ ਕੋਈ ਕੈਨੇਡਾ ਦਾ ਨੁਕਸ ਦੱਸੇ ਤੇ ਆਪਾਂ ਸੁਣਨ ਨੂੰ ਵੀ ਨਹੀਂ ਤਿਆਰ।
ਹੂੰ ਹੂੰ, ਬਿਲਕੁਲ,
ਉਦੋਂ ਤੁਹਾਡਾ ਰਿਸਪੌਂਸ ਜਵਾਬ ਕੀ ਹੁੰਦਾ ਹੈ? ਲੋਕ ਇਹ ਨਹੀਂ ਚਾਹੁੰਦੇ ਵੀ ਸਾਡਾ ਕਿਤੇ ਕੰਮ ਬਣ ਜਾਏ, ਹਨਾ।
ਹਾਂ,
ਇਸੇ ਕਰਕੇ ਹੀ ਆਪਾਂ ਜਿੰਨਾ ਚਿਰ ਕੰਮ ਬਣ ਨਾ ਜਾਵੇ, ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨੂੰ ਜਾਂ ਮਤਲਬ ਧੂੰਆਂ ਤੱਕ ਨਹੀਂ ਕੱਢਦੇ ਵੀ ਸਾਡੀ ਕੋਈ ਗੱਲ ਵੀ ਚੱਲ ਰਹੀ ਹੈ ਜਾਂ ਅਸੀਂ ਕੰਮ ਬਣਾ ਰਹੇ ਹਾਂ, ਹਨਾ।
ਕਰੈਕਟ ਕਰੈਕਟ ਕਰੈਕਟ, ਹਾਂ,
ਪਹੁੰਚ ਕੇ ਹੀ ਦੱਸਾਂਗੇ ਜੀ। ਅੱਛਾ, ਪਹੁੰਚ ਕੇ ਜਦੋਂ ਟੈਚੀ ਟੁਚੀ ਰੱਖ ਲਏ, ਫਿਰ ਥੋੜ੍ਹੀ ਜਿਹੀ ਹਵਾ ਜਿਹੀ ਲੱਗਣੀ ਸ਼ੁਰੂ ਹੋਈ ਤੇ ਕਈ ਭੈਣ ਭਰਾ ਤੇ ਫਿਰ ਆਪਾਂ ਜਾਣੀ ਬਹੁਤ ਦੇਰ ਤੱਕ ਜ਼ਮੀਰ ਜਾਗਦੀ ਹੀ ਨਹੀਂ, ਪਰ ਫਿਰ ਜਾਣੀ ਕਿ ਜ਼ਮੀਰ ਹੌਲੀ ਹੌਲੀ ਜਾਗਣ ਲੱਗ ਪੈਂਦੀ ਹੈ।
ਹੂੰ
ਫਿਰ ਜਿਨ੍ਹਾਂ ਨੇ ਸੱਦਿਆ ਹੁੰਦਾ ਉਹਨਾਂ ਦੇ ਨਾਲ ਕਈ ਵਾਰੀ ਖਟਾਈਆਂ ਕਟਾਕਸ਼ਾਂ ਸ਼ੁਰੂ ਹੋ ਜਾਂਦੀਆਂ, ਹਨਾ।
ਹੂੰ
ਪਹਿਲਾਂ ਜਾਣੀ ਕਿ ਉਹਨਾਂ ਨੂੰ ਆਪਾਂ ਉੱਦਾਂ ਹੀ ਇੱਥੋਂ ਕੈਨੇਡਾ ਤੋਂ ਕੋਈ ਪੰਜਾਬ ਜਾਵੇ ਤੇ ਬਿਨਾਂ ਹੀ ਜਾਣੀ ਉਹਨਾਂ ਦੇ ਮੰਗਿਆ ਆਪਾਂ ਉਹਨਾਂ ਨੂੰ ਦੁੱਧ ਪਿਲਾ, ਉਹਨਾਂ ਦੀਆਂ ਸੇਵਾ ਕਰ ਤੇ ਪਤਾ ਨਹੀਂ ਕੀ ਕੀ ਕਰ, ਹਨਾ, ਬਿਨਾਂ ਕਹਿਣ ਤੋਂ ਹੀ, ਬਿਨਾਂ ਕਹਿਣ ਤੋਂ।
ਹੂੰ ਹੂੰ ਹੂੰ, ਹਾਂ, ਹੂੰ ਹੂੰ,
ਅੱਛਾ, ਉਹਨਾਂ ਲੋਕਾਂ ਨੂੰ ਜਦੋਂ ਕਿਹਾ ਜੀ ਵੀ ਸਾਨੂੰ ਵੀ ਲੈ ਚੱਲੋ, ਤੇ ਜੇ ਉਹ ਫਰਜ਼ ਕੀਤਾ ਲੈ ਗਏ ਮਿਹਨਤ ਕਰਕੇ, ਤੇ ਫਿਰ ਇੱਥੇ ਪਹੁੰਚ ਕੇ ਜਾਣੀ ਕਿਤੇ ਨਾ ਕਿਤੇ ਸੁਣਾਤਾ ਵੀ ਇਹ ਕਿੱਦਾਂ ਕੁ ਕਿਤੇ ਕੰਮ ਸੀ, ਹਨਾ।
ਰਾਈਟ,
ਸੋ ਇਸ ਕਰਕੇ ਇਹ ਜਾਣੀ ਆਲ ਦੁਆਲੇ 'ਚ ਆਪਾਂ ਨਿਗਾਹ ਮਾਰ ਕੇ ਦੇਖ ਸਕਦੇ ਹਾਂ, ਵੀ ਜਿੰਨੇ ਹਿੰਮਤ ਉਪਰਾਲਿਆਂ ਦੇ ਨਾਲ ਭੈਣ ਭਰਾਵਾਂ ਨੇ ਪਰਿਵਾਰ ਇਕੱਠੇ ਕੀਤੇ ਸੀ, ਲੋਕਾਂ ਨੂੰ ਸੱਦਿਆ ਸੀ, ਵੀ ਕਿੰਨਿਆਂ ਕੁ ਦੇ ਨਾਲ ਬਾਅਦ ਚ ਬਣੀ ਰਹਿ ਗਈ, ਕਿੰਨੀਆਂ ਕੁ ਦੇ ਨਾਲ ਬਣੀ ਰਹਿ ਗਈ ਬਾਅਦ ਦੇ ਵਿੱਚ। ਇਹ ਇੱਥੋਂ ਹੀ ਪਤਾ ਲੱਗ ਜਾਂਦਾ ਵੀ ਜ਼ਮੀਰ ਕਦੋਂ ਜਾਗੀ, ਹਨਾ।
ਰਾਈਟ ਰਾਈਟ ਬਿਲਕੁਲ
ਪਰ ਇਸ ਦੇ ਬਾਵਜੂਦ ਅਸੀਂ ਚਾਹੁੰਦੇ ਸੀ ਵੀ ਜਿੱਥੇ ਇਹ ਇੰਟਰਨਲੀ ਜਾਣੀ ਕਿ ਫੈਮਲੀਜ਼ ਘਰਾਂ ਦੇ ਵਿੱਚ ਚਲੋ ਇਸ਼ੂਜ਼ ਚੱਲਦੇ ਰਹਿੰਦੇ ਆ ਸਦਾ ਹੀ, ਪਰ ਇਹਦੇ ਨਾਲ ਨਾਲ ਆਪਣੀ ਜਾਣੀ ਕੈਨੇਡਾ ਦੇ ਵਿੱਚ ਜੋ ਆਪਾਂ ਸੁਪਨਾ ਲੈ ਕੇ ਆਏ ਹਾਂ, ਉਹ ਸੁਪਨਾ ਸਾਕਾਰ ਹੋਵੇ, ਸਾਨੂੰ ਉਹ ਜੀਵਨ ਮਿਲੇ ਜਿਹਦੀ ਚਾਹਤ ਵਿੱਚ ਏਡੀ ਦੂਰ ਅਸੀਂ ਚੱਲ ਕੇ ਕਈ ਵਾਰੀ ਤੇ ਕਿੰਨੇ ਜਾਣੀ ਕਿ ਤਰੱਦਦਾਂ ਨਾਲ ਪਹੁੰਚਦੇ ਆ ਨਾ ਆਪਾਂ, ਜਾਣੀ ਕਿ ਵਾਰੀ ਆ ਜੰਗਲ 'ਚ ਤੁਰੇ ਫਿਰਦੇ ਕਿੰਨੇ ਕਿੰਨੇ ਮਹੀਨੇ, ਜਾਂ ਫਿਰ ਆਪਾਂ ਸਮੁੰਦਰ 'ਚ ਵੀ ਡੁੱਬਣ ਨੂੰ ਤਿਆਰ ਹੋ ਜਾਂਦੇ ਕੈਨੇਡਾ ਅਮਰੀਕਾ ਪਹੁੰਚਣ ਦੇ ਲਈ, ਜਾਂ ਫਿਰ ਹੋਰ ਕੁਛ ਨਾ ਜੇ ਵੀ ਜਾਣੀ ਕਿ ਪਹਿਲਾਂ ਆ ਵਿਆਹ ਵਿਆਹਾਂ ਦਾ ਨਕਲੀਆਂ ਦਾ ਕਿੰਨਾ ਚੱਲਿਆ ਸੀ ਕੰਮ, ਤੀਹ ਚਾਲੀ ਸਾਲ ਚੱਲਦਾ ਰਿਹਾ ਪੰਜਾਹ, ਹਨਾ।
ਹੂੰ ਜੀ ਹੂੰ ਕਰੈਕਟ ਕਰੈਕਟ ਕਿੰਨਾ ਬਹੁਤ ਆਪਾਂ ਯੈਸ ਯੈਸ ਇੱਕ ਇੱਕ ਚੀਜ਼ ਟੈਕਲ ਕੀਤਾ ਸੀ ਆਪਾਂ ਬਿਲਕੁਲ
ਅੱਛਾ, ਉਸ ਤੋਂ ਬਾਅਦ ਜਾਣੀ ਪਖੰਡ ਆਪਾਂ ਜਾਣੀ ਫਿਰ ਕੰਟਰੈਕਟ ਮੈਰਿਜ ਤੱਕ ਦਾ ਘੜ ਲਿਆ, ਹਨਾ।
ਬਿਲਕੁਲ
ਸੋ ਇਸ ਕਰਕੇ ਇਮੀਗ੍ਰੇਸ਼ਨ ਵੀਜ਼ਿਆਂ ਦਾ ਫਰਾਡ ਕਿਸੇ ਨਾ ਕਿਸੇ ਰੂਪ 'ਚ ਜਿੰਨਾ ਕਿ ਕਿਸੇ ਦਾ ਹੱਥ ਪਿਆ ਆਪਣੇ ਸਮੇਂ 'ਚ ਘੱਟ ਕਿਸੇ ਨੇ ਨਹੀਂ ਕੀਤੀ।
ਹੂੰ ਬਿਲਕੁਲ ਬਿਲਕੁਲ ਬਿਲਕੁਲ
ਅੱਜ ਜਾਣੀ ਕੈਨੇਡਾ 'ਚ ਬਹੁਤ ਸਾਰੀਆਂ ਸਮੱਸਿਆਵਾਂ ਆਉਣ ਦਾ ਜਿਹੜਾ ਆਪਾਂ ਕਿਤੇ ਨਾ ਕਿਤੇ ਜਾਣੀ ਸਾਰਾ ਦੋਸ਼ ਮੜ੍ਹਦੇ ਹਾਂ ਪਿਛਲੇ ਚਾਰ ਪੰਜ ਸਾਲਾਂ 'ਚ ਆਏ ਲੋਕਾਂ ਤੇ।
ਹੂੰ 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 ਹੂੰ
ਪਰ ਜਿਹੜੇ ਲੋਕ ਜੇ ਓਨੈਸਟ ਆ ਆਪਣੀ ਆਤਮਾ ਦੇ ਵਿੱਚ, ਆਪਣੀ ਜ਼ਮੀਰ ਦੇ ਵਿੱਚ, ਤੇ ਉਹਨਾਂ ਨੂੰ ਪਤਾ ਵੀ ਜਿੰਨਾ ਕੁ ਕਿਸੇ ਦਾ ਹੱਥ ਪੈਂਦਾ ਰਿਹਾ ਘੱਟ ਕਿਸੇ ਨੇ ਨਹੀਂ ਕੀਤੀ।
ਜੀ ਕੀਤਾ ਬਿਲਕੁਲ ਜੀ
ਇਹ ਟੈਕਨੋਲੋਜੀ ਚੇਂਜ ਹੋ ਗਈ, ਸਮਾਂ ਨਵਾਂ ਏਰਾ ਆ ਗਿਆ, ਇਹਦੇ ਵਿੱਚ ਜਾਣੀ ਚੀਜ਼ਾਂ ਜਲਦੀ ਪਤਾ ਲੱਗਣ ਲੱਗ ਗਈਆਂ।
ਹੂੰ
ਪਰ ਇਹ ਨਹੀਂ ਗਾ ਵੀ ਪਹਿਲਾਂ ਸਾਰੇ ਇੱਥੇ ਸੌ ਪਰਸੈਂਟ ਦੇਵਤੇ ਹੀ ਆਉਂਦੇ ਸੀ, ਹਨਾ ਜੀ।
ਹੂੰ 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 ਕਰੈਕਟ
ਤੇ ਪਹਿਲਾਂ ਕਿਹੋ ਜਿਹੀ ਗੱਲ ਹੀ ਨਹੀਂ ਸੀ ਫਰਾਡਾਂ ਵਾਲੀ, ਇੰਸ਼ੋਰੈਂਸਾਂ ਵਾਲੀ ਜਾਂ ਇਮੀਗ੍ਰੇਸ਼ਨ ਵੀਜ਼ਿਆਂ ਵਾਲੀ ਤੇ ਹੋਰ ਪਤਾ ਨਹੀਂ ਕੈਨੇਡਾ ਨੂੰ ਚਰੂੰਡਣ ਵਾਲੀ ਕਿਹੜੀ ਕਿਹੜੀ ਵੈਲਫੇਅਰ ਵਾਲੀ, ਤੇ ਆਹ ਸਸਤੇ ਘਰ ਵਗੈਰਾ ਜਾਣੀ ਕਿ ਵੀ ਲੈ ਕੇ ਗਾਂਹ ਕਿਰਾਏ ਤੇ ਦੇਈ ਜਾਣੇ ਤੇ ਇੱਦਾਂ ਜਾਣੀ ਕਿ ਕਈ ਤਰ੍ਹਾਂ ਦੀਆਂ ਚੁਸਤੀਆਂ ਚਲਾਕੀਆਂ, ਕਿਉਂਕਿ ਖੁੱਲ੍ਹਾ ਡੁੱਲਾ ਸਿਸਟਮ ਸੀ, ਹਨਾ।
ਬਿਲਕੁਲ ਬਿਲਕੁਲ
ਲੋਕਾਂ ਦਾ ਕਿਰਦਾਰ ਮਹਾਨ ਸੀ ਤਾਂ ਦੇਸ਼ ਨੰਬਰ ਵਨ ਸੀ। ਪਰ ਜਦੋਂ ਫਿਰ ਗਰਕੇ ਹੋਏ ਕਿਰਦਾਰਾਂ ਵਾਲੇ ਲੋਕ ਆਉਣੇ ਜਾਰੀ ਰਹੇ, ਉਹਦੇ ਨਾਲ ਹੀ ਫਿਰ ਕੈਨੇਡਾ ਦਾ ਗਰਕਣਾ ਵੀ ਜਾਰੀ ਰਿਹਾ।
ਹੂੰ ਹੂੰ ਕਰੈਕਟ
ਤੇ ਜਰਾ ਨਕਸ਼ਾ ਚੱਕ ਕੇ ਦੇਖੀਏ ਵੀ ਗਰਕਿਆ ਕਿੱਥੇ ਕਿੱਥੇ ਹੈ, ਤੇ ਸਾਫ਼ ਪਤਾ ਲੱਗਦਾ ਵੀ ਕਿੱਥੇ ਕਿੱਥੇ ਗਰਕਿਆ ਜੀ, ਹਨਾ।
ਬਿਲਕੁਲ
ਅੱਛਾ, ਤੇ ਉੱਥੇ ਕੌਣ ਆਇਆ ਉਹਨੂੰ ਗਰਕਾਉਣ ਜੀ, ਹਨਾ।
ਹੂੰ
ਚੰਗੀ ਜਗ੍ਹਾ ਹੀ ਆਪਾਂ ਤੇ ਚੱਲੇ ਸੀ, ਸਾਰੇ ਆਏ ਸੀ ਬਰੈਂਪਟਨ ਚਾਲੀ ਪੰਜਾਹ ਸਾਲ ਪਹਿਲਾਂ ਜਦੋਂ ਆਉਣੇ ਸ਼ੁਰੂ ਹੋਏ, ਮਾੜਾ ਸ਼ਹਿਰ ਕਰਕੇ ਥੋੜ੍ਹੋ ਆਏ ਸੀ, ਚੰਗਾ ਕਰਕੇ ਆਏ ਸੀ।
ਕਰੈਕਟ ਹੂੰ ਹੂੰ
ਓਕੇ, ਜੇ ਹੁਣ ਪੰਜਾਹ ਸਾਲਾਂ ਬਾਅਦ ਇਹ ਬਾਹਲਾ ਚੰਗਾ ਨਹੀਂ ਲੱਗਦਾ ਤੇ ਇੱਥੇ ਆਇਆ ਕੌਣ ਆ ਭਾਈ, ਹੋਇਆ ਕੀ ਹੈ, ਹਨਾ।
ਹੂੰ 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 ਹੂੰ
ਸਾਫ਼ ਪਤਾ ਲੱਗ ਰਿਹਾ ਕੰਧ ਤੇ ਲਿਖੀ ਸੱਚਾਈ ਨਹੀਂ ਮੰਨਣੀ ਤਾਂ ਉਹ ਤਾਂ ਚਲੋ ਠੀਕ ਹੈ, ਪਰ ਇਸ ਕਰਕੇ ਜਾਣੀ ਕਿ ਜੇ ਆਪਾਂ ਨੁਕਸ ਲੱਭਣ ਲੱਗੀਏ ਤੇ ਆਪੇ ਦੇ ਵਿੱਚ ਹੀ ਬਹੁਤ ਲੰਗ ਮਿਲ ਜਾਂਦੇ ਆ, ਸਰਕਾਰਾਂ ਦੇ ਵੀ ਕੱਢੀਏ, ਦੇਸ਼ਾਂ ਦੇ ਵੀ ਕੱਢੀਏ, ਪਰ ਸ਼ੁਰੂਆਤ ਆਪਣੇ ਆਪ ਤੋਂ ਕਰੀਏ। ਸੋ ਇਸ ਤਰ੍ਹਾਂ ਦੇ ਜਿਹੜੇ ਇਸ਼ੂਜ਼ ਆਪਾਂ ਵਿਸ਼ੇ ਆ ਉਹ ਲੰਬਾ ਸਮਾਂ ਉਠਾਏ।
ਜੀ
ਤੇ ਅਰਸ਼, ਤੁਹਾਡੀ ਬੜੀ ਸਿਆਣਪ ਹੈ, ਮੈਂ ਤੁਹਾਡਾ ਬੜਾ ਧੰਨਵਾਦ ਕਰਦਾ ਕਿ ਤੁਸੀਂ ਇਹ ਪ੍ਰੋਗਰਾਮਾਂ ਦੇ ਵਿੱਚ ਇੰਨੀ ਸਪੇਸ ਜਿਹੜੇ ਰੀਅਲ ਇਸ਼ੂਜ਼ ਸੀਗੇ ਉਹਨਾਂ ਨੂੰ ਦਿੱਤੀ, ਉਹਦੇ ਨਾਲ ਅਵੇਅਰਨੈਸ ਕਮਿਊਨਿਟੀ 'ਚ ਭੈਣ ਭਰਾਵਾਂ 'ਚ ਆਈ।
ਬਿਲਕੁਲ thank you ਜੀ ਜੀ
ਸੋ ਅਸੀਂ ਬਹੁਤ ਬਹੁਤ ਸਾਰੇ ਭੈਣ ਭਰਾਵਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ।
ਜੀ ਮੈਂ ਨੰਬਰ ਦੇਣਾ ਚਾਹਾਂਗਾ ਜੀ। ਅੱਜ ਅਸੀਂ ਬਰੈਂਪਟਨ ਦੇ ਰੇਡੀਓ ਹਮਸਫਰ ਤੇਰਾਂ ਸੌ ਪੰਜਾਹ ਸਟੇਸ਼ਨ ਤੇ ਅੱਜ ਮੈਂ ਇੱਦਾਂ ਹੀ ਮੈਂ ਸੋਚਿਆ ਕਿ ਅੱਜ ਇੱਥੋਂ ਪ੍ਰੋਗਰਾਮ ਕਰਦੇ ਹਾਂ। ਸੋ ਵੈਸੇ ਤਾਂ ਸਾਡਾ ਪ੍ਰੋਗਰਾਮ ਮਿਸਿਸਾਗਾ ਵਾਲੇ ਸਟੇਸ਼ਨ ਤੋਂ ਹੀ ਕਰਾਂਗੇ ਜੀ, ਪਰ ਅੱਜ ਸਬੱਬ ਨਾਲ ਇੱਥੇ ਆਉਣਾ ਪਿਆ। ਸੋ ਨੰਬਰ ਮੈਂ ਫਟਾਫਟ ਦੇ ਦਾਂ ਜੀ, ਨੌ ਸੌ ਪੰਜ ਛੇ ਸੌ ਇੱਕ ਤੇਰਾਂ ਸੌ ਪੰਜਾਹ, nine zero five six zero one one three five zero ਤੇ ਤੁਸੀਂ ਸਾਨੂੰ ਕਾਲ ਕਰਕੇ ਤੁਹਾਡਾ ਕੋਈ ਸਵਾਲ ਹੋਵੇ। ਜੌਹਲ ਸਾਹਿਬ, ਵੀਹ ਸੌ ਪੱਚੀ ਕਹਿ ਲਓ ਕਿ ਕੁਛ ਖੱਟੀਆਂ ਕੁਛ ਮਿੱਠੀਆਂ ਯਾਦਾਂ ਛੱਡ ਕੇ ਚਲੇ ਗਿਆ ਜੀ, ਤੇ ਵੀਹ ਸੌ ਛੱਬੀ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ it will be a very challenging year for Canadians.
ਹਾਂ ਬਿਲਕੁਲ, ਇਹਦੇ ਵਿੱਚ ਆਪਾਂ ਦੇਖਿਆ ਜੀ ਵੀ ਜਦੋਂ ਇਹ ਪੁਰਾਣੇ ਸਾਲ ਦਾ ਕਹਿ ਲਓ ਵੀ ਅੰਤ ਹੋਇਆ, ਉਹ ਫਿਰ ਹਰ ਸਾਲ ਜਿਹੜੇ ਪ੍ਰਾਈਮ ਮਿਨਿਸਟਰ ਮੌਕੇ ਤੇ ਹੋਣ ਵੀ ਉਹ ਆਪਣੀ ਸਟੇਟਮੈਂਟ ਦਿੰਦੇ ਹੁੰਦੇ ਹੈ, ਸਾਰਿਆਂ ਦਾ ਬੜਾ ਧੰਨਵਾਦ ਕਰਦੇ ਹੁੰਦੇ ਲੋਕਾਂ ਦਾ, ਨਾਲ ਹੀ ਉਹਨਾਂ ਨੂੰ ਹਮੇਸ਼ਾ ਵਰਡਿੰਗ ਬਹੁਤ ਪਿਆਰੀ ਹੁੰਦੀ ਆ ਵੀ ਆਪਾਂ ਬਹੁਤ ਖੁੱਲ੍ਹ ਦਿਲੀ ਕੌਮ ਹੈ, ਆਪਾਂ ਸਦਾ ਜਿਹੜੇ ਇਕਜੁੱਟ ਰਹਿੰਦੇ ਹਾਂ, ਯੂਨਾਈਟਿਡ ਹੋ ਕੇ ਹੋਰਨਾਂ ਕੌਮਾਂ ਦਾ ਖਿਆਲ ਰੱਖਣ ਵਾਲੇ ਆਪਾਂ ਜਾਣੀ ਕਿ ਮਜ਼ਬੂਤ ਜਿਹੜਾ ਦੇਸ਼ ਆ, ਕਹਿ ਲਓ ਵੀ ਰਾਸ਼ਟਰ ਹੈਗੇ ਆ।
ਹੂੰ ਜੀ ਜੀ
ਇਸ ਤਰ੍ਹਾਂ ਦੀਆਂ ਗੱਲਾਂ ਹੀ ਮਾਰਕ ਕਾਰਨੀ ਉਹਨਾਂ ਨੇ ਇਸ ਸਾਲ ਵੀ ਇਕੱਤੀ ਦਸੰਬਰ ਨੂੰ ਜਿਹੜਾ ਮੈਸੇਜ ਉਹਨਾਂ ਨੇ ਆਪਣਾ ਰਿਲੀਜ਼ ਕੀਤਾ ਨਵੇਂ ਸਾਲ ਦੇ ਮੌਕੇ ਤੇ, ਉਹਦੇ ਵਿੱਚ ਕਹੀਆਂ।
ਹੂੰ
ਪਰ ਇਹਦੇ ਨਾਲ ਹੀ ਜਾਣੀ ਕਿ ਉਹਨਾਂ ਨੇ ਜਿੱਥੇ ਕਿਹਾ ਵੀ ਦੋ ਹਜ਼ਾਰ ਪੱਚੀ ਬਹੁਤ ਚੈਲੰਜਿੰਗ ਸੀਗਾ, ਪਰ ਕਿਤੇ ਨਾ ਕਿਤੇ ਲੱਗਦਾ ਵੀ ਉਹ ਜਿਹੜੇ ਚੈਲੰਜਸ ਆ ਨਾ ਵੀ ਕੈਲੰਡਰ ਤੇ ਤਰੀਕ ਬਦਲਣ ਤੋਂ ਬਾਅਦ ਖਤਮ ਨਹੀਂ ਹੋ ਗਏ।
ਜੀ
ਉਹ ਜਿਹੜੀਆਂ ਚੁਣੌਤੀਆਂ ਆ ਦੋ ਹਜ਼ਾਰ ਛੱਬੀ ਦੇ ਵਿੱਚ ਕੈਨੇਡਾ ਦੇ ਸਾਹਮਣੇ ਓਡੋ ਗੇਟ ਹੀ ਆ, ਜਿਹਦੇ ਵਿੱਚ ਆਪਾਂ ਦੇਖਦੇ ਹਾਂ ਵੀ ਪਿਛਲੇ ਕਾਫੀ ਸਮੇਂ ਤੋਂ ਜਾਣੀ ਕਿ ਇੰਟਰਨਲੀ ਕੈਨੇਡਾ ਨੂੰ ਇਹ ਜਿਹੜਾ ਇਨਫਲੇਸ਼ਨ ਆ ਜਾਂ ਹਰ ਚੀਜ਼ ਦੀ ਇਹ ਵੱਧਦੀ ਪ੍ਰਾਈਸਸ ਆ, ਮਹਿੰਗਾਈ ਆ, ਰਿਹਾਇਸ਼ ਦੀ, ਘਰਾਂ ਦੀ ਤੰਗੀ ਰਹੀ ਆ।
ਹੂੰ ਹੂੰ
ਹੁਣ ਤਾਂ ਚਲੋ ਹੌਲੀ ਹੌਲੀ ਇਹ ਕਿਉਂਕਿ ਵਿਦੇਸ਼ਾਂ ਤੋਂ ਲੋਕ ਆਉਣੇ ਘੱਟ ਗਏ ਤੇ ਠੀਕ ਹੁੰਦੀ ਜਾ ਰਹੀ ਆ, ਪਰ ਤੰਗੀ ਹਜੇ ਵੀ ਆ।
ਜੀ
ਉਹ ਦੱਸਦਾ ਵੀ ਜਿੱਥੇ ਇਹ ਜਾਣੀ ਜਗ੍ਹਾ ਜਗ੍ਹਾ ਤੇ ਇਨਕੈਂਪਮੈਂਟਸ ਆ, ਲੋਕ ਬੇਘਰੇ ਹੋ ਰਹੇ ਆ, ਤੇ ਜਿਸ ਤਰੀਕੇ ਦੇ ਨਾਲ ਜਾਣੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਵੀ ਜਾਣੀ ਜਿਹੜੀ ਰਿਹਾਇਸ਼ ਦੀ ਤੰਗੀ ਆ, ਜਿੱਥੇ ਅਫੋਰਡੇਬਿਲਿਟੀ ਦਾ ਇਸ਼ੂ ਖਤਮ ਨਹੀਂ ਹੋਇਆ, ਉਹਦੇ ਨਾਲ ਹੀ ਪਈ ਇਹ ਜਿਹੜੀ ਘਰਾਂ ਦੀ ਥੋੜ ਆ ਵੀ ਉਹ ਵੀ ਹਜੇ ਜਿਹੜੀ ਆ ਉਹ ਖਤਮ ਨਹੀਂ ਹੋਈ ਆ।
ਬਿਲਕੁਲ।
ਇਹਦੇ ਨਾਲ ਹੀ ਜਾਣੀ ਕਿ ਵੀ ਜੇ ਆਪਾਂ ਦੇਖੀਏ ਤੇ ਜਿੱਥੇ ਦੇਖਦੇ ਸੀ ਆਪਾਂ ਵੀ ਇਹ ਫੂਡ ਬੈਂਕਸ ਹੈਗੀਆਂ, ਵੈਸੇ ਤਾਂ ਫੂਡ ਬੈਂਕ ਨੂੰ ਜੇ ਪੰਜਾਬੀ 'ਚ ਸਮਝਣਾ ਹੋਵੇ ਤੇ ਕੈਨੇਡਾ ਦੇ ਵਿੱਚ ਮੰਗਤਿਆਂ ਦੀ ਗਿਣਤੀ ਵੱਧ ਰਹੀ ਆ, ਕਿਉਂਕਿ ਫੂਡ ਬੈਂਕ ਤੇ ਉਹੀ ਜਾਓ ਜਿਹਦੇ ਕੋਲ ਘਰੇ ਖਾਣ ਨੂੰ ਹੈ ਨਹੀਂ।
ਹਾਂ, ਮੈਂ ਇਹਦੇ ਵਿੱਚ ਇੰਟਰਪਟ ਜ਼ਰੂਰ ਕਰਨਾ ਚਾਹਾਂਗਾ ਜੌਹਲ ਸਾਹਿਬ। ਹਾਲ ਹੀ ਦੇ ਵਿੱਚ ਇੱਕ ਰੈਕਸਡੇਲ ਦੇ ਵਿੱਚ, ਮੈਂ ਆਪਾਂ ਨਾਮ ਨਹੀਂ ਲਵਾਂਗੇ ਕਿਸੇ ਫੂਡ ਬੈਂਕ ਦਾ, ਪਰੰਤੂ ਉਹਨਾਂ ਨੇ ਕੋਈ ਇੱਕ ਡੀਲ ਲਾਈ ਹੋਣੀ, ਤੇ ਜੌਹਲ ਸਾਹਿਬ ਮੈਂ ਹੈਰਾਨ ਹੈ, ਇੰਨੀ minus double digits double digits ਦੀ ਇਹ ਠੰਡ ਦੇ ਵਿੱਚ ਲਾਈਨ ਇੰਨੀ, I think I think person, ਮੇਰੇ ਕੋਲ ਫੋਟੋ ਵੀ ਹੈਗੀ ਹੈ ਜੀ ਮੇਰੇ ਕੋਲ, ਮੈਂ ਉੱਥੇ ਵੀ ਸੀ, ਸੌ ਤੋਂ ਵੱਧ ਲੋਕ ਲਾਈਨ 'ਚ ਲੱਗੇ ਹੋਏ ਸੀ ਜੀ।
ਯਾ ਔਰ ਮੈਨੂੰ ਲੱਗਦਾ ਵੀ ਹਜੇ ਉਹ ਠੰਡ ਕਰਕੇ ਲਾਈਨ ਛੋਟੀ ਸੀ। ਜੇ ਉਹੀ ਤੁਸੀਂ ਗਾਂਹ ਸਮਰ 'ਚ ਦੇਖਿਓ ਜਾਂ ਪਿੱਛੇ ਜਿਹੜੀਆਂ ਸਮਰ 'ਚ ਲੱਗਦੀਆਂ ਰਹੀਆਂ ਲਾਈਨਾਂ, ਕਿਉਂਕਿ ਉਸ ਸਮੇਂ ਦੇ ਵਿੱਚ ਬਹੁਤ ਸਾਰੇ ਲੋਕ ਫਿਰ ਕਈ ਵਾਰੀ ਜੀ ਵੀ ਉਹ ਏਬਲ ਹੋ ਜਾਂਦੇ ਵੀ ਜਿਹੜਾ ਖਾਣਾ ਪਹਿਲਾਂ ਲੈ ਕੇ ਇਕੱਠਾ ਕਰ ਲਿਆ ਜਾਏ ਤਾਂ ਕਿ ਰੋਜ਼ ਨਾ ਜਾਣਾ ਪਵੇ, ਤੇ ਚਲੋ ਆਪੋ ਆਪਣੀਆਂ ਲੋੜਾਂ ਦੇ ਤਹਿਤ ਹਨਾ।
ਹੂੰ ਯੈਸ ਜੀ ਜੀ
ਪਰ ਇਹ ਜਿਹੜਾ ਫੂਡ ਬੈਂਕਾਂ ਤੇ ਇਸ ਤਰ੍ਹਾਂ ਦੀ ਲਾਈਨ ਲੱਗਣੀ, ਮਤਲਬ ਕਿ ਜਿਹੜੇ ਇਹ ਫੂਡ ਦੇ ਖਾਣੇ ਦੇ ਮੰਗਤੇ ਆ, ਮੰਗਤੀਆਂ, ਉਹ ਵੱਧ ਰਹੇ ਸਾਡੇ ਦੇਸ਼ ਦੇ ਵਿੱਚ।
ਜੀ ਹੂੰ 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 ਹੂੰ
ਫਿਰ ਆਪਾਂ ਕਹਿੰਦੇ ਵੀ ਜਿਹੜਾ ਇਲਾਜ ਕਰਾਉਣ ਜਾਓ ਹਸਪਤਾਲ ਦੇ ਵਿੱਚ, ਬਹੁਤੇ ਤਾਂ ਲੋਕ ਹੁਣ ਡਰਦੇ ਜਾਂਦੇ ਹੀ ਨਹੀਂ ਵੀ ਉੱਥੇ ਸੱਤ ਅੱਠ ਘੰਟੇ ਬਹਿਣਾ ਹੈ, ਵੀ ਘਰੇ ਹੀ ਆ ਚਾਹ ਕੋਈ ਪੀ ਕੇ ਚੰਗੀ ਜੀ ਮਸਾਲੇਦਾਰ ਤੇ ਤੁਸੀਂ ਸੋਫੇ ਤੇ ਲੰਮੇ ਪੈ ਜਾਓ ਤੇ ਸ਼ਾਇਦ ਉਹ ਸਿਰ ਦੁੱਖ ਜਿਹੜਾ ਦੁਖਦਾ ਜਿਹਦੇ ਕਰਕੇ ਜਾਣਾ ਸੀ ਵੀ ਉੱਦਾਂ ਹੀ ਠੀਕ ਹੋ ਜੇ।
ਕਰੈਕਟ, ਹੂੰ।
ਇਹ ਪਿੱਛੇ ਆ ਅਲਬਰਟਾ 'ਚ ਤੁਹਾਨੂੰ ਪਤਾ ਵੀ ਕਿੱਡੀ ਦਰਦਨਾਕ ਡੈਥ ਆ ਜਿਹੜੀ ਅੱਠ ਘੰਟੇ ਵੇਟ ਕਰਦੇ ਆ ਪੇਸ਼ੈਂਟ ਦੀ ਹੋਈ ਹੈ,
Yes, that was very sad. ਬਹੁਤ ਸੈਡ ਸੀ ਜੀ ਉਹ ਗੱਲ, ਬਹੁਤ ਜ਼ਿਆਦਾ।
ਹਨਾ। ਸੋ ਇਹ ਜਾਣੀ ਕਿ ਇਹ ਕੋਈ ਨਵੀਂ ਸਮੱਸਿਆ ਨਹੀਂ ਹੈ, ਸਾਲੋ ਸਾਲ ਸਾਲ ਨਵਾਂ ਚੜ੍ਹ ਜਾਂਦਾ, ਪਰ ਜਿਹੜਾ ਇਹ ਵੇਟਿੰਗ ਪੀਰੀਅਡ ਆ ਮੈਨੂੰ ਲੱਗਦਾ ਪਿਛਲੇ ਦੋ ਕੁ ਦਹਾਕਿਆਂ ਤੋਂ ਤਾਂ ਇੱਦਾਂ ਹੀ ਚੱਲੀ ਜਾਂਦਾ ਜੀ।
ਜੀ।
ਇਹ ਇਹ ਚੀਜ਼ਾਂ ਜਿਹੜੀਆਂ ਘਟੀਆਂ ਥੋੜ੍ਹੋ ਆ, ਹਨਾ। ਸੋ ਇਸ ਕਰਕੇ ਇੱਦਾਂ ਦੀਆਂ ਜਿਹੜੀਆਂ ਆਮ ਲੋਕਾਂ ਦੀਆਂ ਕੈਨੇਡਾ ਦੇ ਵਿੱਚ ਇਹ ਸਮੱਸਿਆਵਾਂ ਆ ਨਾ, ਇਹਨਾਂ ਦਾ ਹਜੇ ਕਿਤੇ ਅੰਤ ਹੁੰਦਾ ਨਜ਼ਰ ਵੀ ਨਹੀਂ ਆ ਰਿਹਾ। ਬਿਆਨਬਾਜ਼ੀ ਚਲੋ ਪੋਲੀਟੀਸ਼ੀਅਨਸ ਦੀ ਤਾਂ ਹੁੰਦੀ ਆ, ਪਰ ਇਹਨਾਂ ਦਾ ਐਂਡ ਹਾਲ ਦੀ ਘੜੀ ਪ੍ਰੈਕਟੀਕਲੀ ਵੀ ਕਿਤੇ ਹੋ ਰਿਹਾ ਹੋਵੇ ਇੱਦਾਂ ਨਹੀਂ ਲੱਗਦਾ।
ਹੂੰ। ਜੀ ਜੀ
ਦੂਸਰਾ ਆਪਾਂ ਦੇਖ ਰਹੇ ਹਾਂ ਵੀ ਸਦਾ ਹੀ ਗੱਲ ਚੁਣਦੇ ਸੁਣਦੇ ਰਹੇ ਵੀ ਸਾਡੀ ਜਿਹੜੀ ਇਕੋਨੋਮੀ ਆ ਨਾ ਅਰਸ਼, ਇਹ ਇਮੀਗ੍ਰੇਸ਼ਨ ਤੇ ਡਿਪੈਂਡੈਂਟ ਆ ਵੀ ਜੇ ਇਹ ਲੱਖਾਂ ਲੋਕ ਆਪਾਂ ਵਿਦੇਸ਼ਾਂ ਤੋਂ ਲੈ ਕੇ ਨਾ ਆਈਏ ਤੇ ਇੱਥੇ ਫਿਰ ਜਿਹੜੀ ਪ੍ਰੋਡਕਸ਼ਨ ਆ ਉਹਦੇ ਵਾਸਤੇ ਡਿਮਾਂਡ ਕ੍ਰੀਏਟ ਕਰਨਾ ਤੇ ਜਾਣੀ ਇਕੋਨੋਮੀ ਨੂੰ ਆਪਣੀ ਧੜਕਦੀ ਰੱਖਣਾ ਇਹ ਸੌਖਾ ਕੰਮ ਨਹੀਂ ਆ ਜਾਂ ਸੰਭਵ ਨਹੀਂ ਆ।
ਜੀ। ਡਿਪੈਂਡੈਂਟ। ਹੂੰ
ਪਰ ਹੁਣ ਦੇਸ਼ ਦੇ ਅੰਦਰ ਬਣੇ ਹੋਏ ਹਾਲਾਤਾਂ ਦੇ ਮੁਤਾਬਕ ਆਪਾਂ ਦੇਖ ਰਹੇ ਹਾਂ ਵੀ ਪਿਛਲੇ ਸਾਲ ਤੋਂ ਇਹ ਇਕੋਨੋਮੀ ਪਰਮਾਨੈਂਟ ਇਮੀਗ੍ਰੈਂਟਸ ਵੀ ਜਾਂ ਫਿਰ ਜਿਹੜੇ ਟੈਂਪਰੇਰੀ ਆ ਉਹਨਾਂ ਨੂੰ ਵੀ ਉਹਨਾਂ ਦੇ ਨੰਬਰਸ ਕਾਫੀ ਕਟੌਤੀ ਆ ਉਹਨਾਂ ਦੇ ਵਿੱਚ ਟੂ ਥਰਡ ਪਰਸੈਂਟ ਤੱਕ ਵੀ ਕਿਤੇ ਕਿਤੇ ਜੀ, ਹਨਾ। ਤੋ ਵੀ ਉਹ ਜਿਹੜੀ ਕਟੌਤੀ ਹੋਣ ਦੇ ਨਾਲ ਫਿਰ ਇਕੋਨੋਮੀ ਦੇ ਵਿੱਚ ਜਦੋਂ ਨਵਾਂ ਕੰਜ਼ਿਊਮਰ ਨਹੀਂ ਐਂਟਰ ਹੋਊਗਾ ਤੇ ਫਿਰ ਕਿਤੇ ਨਾ ਕਿਤੇ ਜਾਣੀ ਕਿ ਵੀ ਹੋ ਸਕਦਾ ਸਾਡੇ ਉਹ ਜਿਹੜੀ ਇਕੋਨੋਮੀ ਨੂੰ ਧੜਕਦੇ ਰੱਖਣ ਦੇ ਲਈ ਇਮੀਗ੍ਰੇਸ਼ਨ ਦਾ ਫੈਕਟਰ ਸੀਗਾ ਉਹ ਵੀ ਇੱਕ ਚੁਣੌਤੀ ਬਣ ਕੇ ਸਾਹਮਣੇ ਆਵੇ, ਭਾਵੇਂ ਕਿ ਇਮੀਗ੍ਰੇਸ਼ਨ ਘਟਾਉਣ ਨੂੰ ਹਾਲ ਦੀ ਘੜੀ ਦੇਸ਼ ਦੀਆਂ ਮੁਸ਼ਕਲਾਂ ਦਾ ਹੱਲ ਸਮਝਿਆ ਜਾ ਰਿਹਾ ਜੀ।
ਹੂੰ ਹੂੰ ਹੂੰ। ਜੀ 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 ਜੀ
ਇਸੇ ਦੇ ਨਾਲ ਹੀ ਲੇਕਿਨ ਕਿ ਜਿੱਥੇ ਆਪਾਂ ਨਵੇਂ ਲੋਕ ਹੁਣ ਘੱਟ ਲਿਆ ਰਹੇ ਹਾਂ ਤੇ ਜਿਹੜੇ ਆਏ ਹੋਏ ਆ ਲੋਕ ਉਹਨਾਂ ਨੂੰ ਵੀ ਜਾਣੀ ਕਿ ਵਾਪਸ ਭੇਜਣ ਦਾ ਜਿਹੜਾ ਸਿਲਸਿਲਾ ਜਿੱਥੇ ਅਮਰੀਕਾ ਨੇ ਤੇਜ਼ ਕੀਤਾ ਹੋਇਆ, ਉਹ ਕੈਨੇਡਾ ਨੇ ਵੀ ਅੰਦਰ ਖਾਤੇ ਕਾਫੀ ਤੇਜ਼ ਕੀਤਾ ਹੋਇਆ ਜੀ।
ਜੀ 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 ਜੀ।
ਫਿਰ ਜਿਹੜੇ ਇਹ ਜਾਣੀ ਅੰਦਰੂਨੀ ਚੈਲੰਜਸ ਆ ਦੋ ਹਜ਼ਾਰ ਛੱਬੀ ਦੇ ਵਿੱਚ ਕੈਨੇਡਾ ਵਾਸਤੇ, ਉਹਦੇ ਨਾਲ ਹੀ ਜਾਣੀ ਬਾਹਰੋਂ ਵੀ ਬੜੇ ਚੈਲੰਜਸ ਆ, ਜਿਹਦੇ ਵਿੱਚ ਖਾਸ ਤੌਰ ਤੇ ਸਾਡੇ ਨੇਬਰਿੰਗ ਕੰਟਰੀ ਯੂ ਐਸ ਤੋਂ ਤੁਹਾਨੂੰ ਦੇਖ ਰਹੇ ਹੋ ਵੀ ਪਿਛਲੇ ਸਮੇਂ ਦੇ ਦੌਰਾਨ ਜਿਉਂ ਹੀ ਡੋਨਲਡ ਟਰੰਪ ਆਏ ਹੈ, ਆਉਣ ਤੋਂ ਪਹਿਲਾਂ ਹੀ ਵੈਸੇ ਉਹਨਾਂ ਨੇ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ ਸੀ ਵੀ ਬਣਾ ਲਓ ਇਕਵੰਜਵੀਂ ਸਟੇਟ ਬਣਾ ਲਓ, ਜੋ ਕੁਛ ਤੁਸੀਂ ਪ੍ਰੋਡਿਊਸ ਕਰ ਰਹੇ ਮੈਨੂਫੈਕਚਰ ਕਰ ਰਹੇ, ਸਾਨੂੰ ਤੇ ਉਹਦੀ ਲੋੜ ਹੀ ਨਹੀਂ ਹੈ ਜੀ, ਆਪਣੇ ਕੋਲ ਹੀ ਰੱਖੋ, ਹਨਾ।
ਹੂੰ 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 ਹੂੰ। ਬਿਲਕੁਲ ਕਰੈਕਟ।
ਸੋ ਉਹਦੇ ਨਾਲ ਵੀ ਜਾਣੀ ਨਵੀਂ ਡੀਲ ਜਿਹੜੀ ਦੋ ਹਜ਼ਾਰ ਪਿਛਲੇ ਹੋਣੀ ਸੀ ਜੁਲਾਈ 'ਚ, ਉਹ ਹੋਈ ਨਹੀਂ ਅਜੇ ਤੱਕ ਵੀ। ਚਲੋ ਗੱਲ ਮਤਲਬ ਪਹਿਲਾਂ ਗੱਲਾਂ ਬਾਤਾਂ ਚੱਲਦੀਆਂ ਰਹੀਆਂ, ਮੁੜ ਕੇ ਕਈ ਮਹੀਨੇ ਉਹ ਚਲਾ ਕੇ ਹੁਣ ਗੱਲਬਾਤ ਵੀ ਨਹੀਂ ਕੋਈ ਚੱਲ ਰਹੀ ਨਵੀਂ, ਹਨਾ।
ਹੂੰ।
ਤੋ ਵੀ ਨਵੀਂ ਗੱਲਬਾਤ ਕੋਈ ਕਦੇ ਚੱਲੂਗੀ ਇਹ ਵੀ ਹਾਲ ਦੀ ਘੜੀ ਸੰਭਾਵਨਾ ਉਸ ਤਰੀਕੇ ਦੇ ਨਾਲ ਤਾਂ ਨਹੀਂ ਸਾਹਮਣੇ ਆ ਰਹੀ, ਪਰ ਕਿਉਂਕਿ ਕੁਸਮਾ ਜਿਹੜਾ ਇਹ ਐਗਰੀਮੈਂਟ ਹੈ ਮੈਕਸੀਕੋ ਦਾ, ਯੂ ਐਸ ਕੈਨੇਡਾ ਦਾ, ਇਹਦੀਆਂ ਨੈਗੋਸੀਏਸ਼ਨਸ ਹੁਣ ਖੁੱਲ੍ਹ ਜਾਣਗੀਆਂ, ਪਰ ਉਹ ਨੈਗੋਸੀਏਸ਼ਨਸ ਦੇ ਵਿੱਚ ਜਾਣੀ ਪ੍ਰੈਸ਼ਰ ਆ ਜਿਹੜਾ ਲੱਗਦਾ ਵੀ ਯੂ ਐਸ ਦਾ ਰਹੂਗਾ, ਕਾਫੀ ਸਾਰੀਆਂ ਕੰਸੈਸ਼ਨਸ ਆ ਜਿਹੜੀਆਂ ਦੋਨਾਂ ਕੰਟਰੀਜ਼ ਤੋਂ ਲੈਣ ਤੇ, ਜਿਹਦੇ ਕਰਕੇ ਇਹ ਇਨਸਟੇਬਿਲਿਟੀ ਜਾਣੀ ਕਿ ਰਹੂਗੀ ਕੈਨੇਡਾ ਦੀਆਂ ਇਹ ਸਮੱਸਿਆਵਾਂ।
ਜੀ ਜੀ। <laughs> ਯਾ ਯਾ ਉਹ ਬਹੁਤ ਵੱਡਾ। ਜੀ ਜੀ।
ਜੇ ਤੁਹਾਨੂੰ ਪਤਾ ਵੀ ਜਿਹੜਾ ਟ੍ਰੇਡ ਰਿਲੇਸ਼ਨਸ਼ਿਪ ਹੈ ਇਹ ਯੂ ਐਸ ਦੇ ਨਾਲ ਨਹੀਂ ਨਾਰਮਲਾਈਜ਼ ਹੁੰਦਾ ਤੇ ਤੁਸੀਂ ਆਹ ਹਾਲ ਦੇਖੋ ਟਰੱਕਿੰਗ ਦਾ ਕੀ ਬਣ ਰਿਹਾ, ਟਰਾਂਸਪੋਰਟੇਸ਼ਨ ਦਾ, ਹਨਾ।
ਯਾ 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 ਬਿਲਕੁਲ।
ਤੋ ਚਾਰੇ ਬੰਨੇ ਜਾਣੀ ਕਿ ਵੀ ਇਹ ਚੈਲੰਜਸ ਹੋਣ ਕਰਕੇ ਫਿਰ ਕੈਨੇਡਾ ਵੱਲੋਂ ਇਹ ਪਾਲਿਸੀ ਰੱਖੀ ਗਈ ਵੀ ਚਲੋ ਯੂ ਐਸ ਨਾਲ ਨਹੀਂ ਗੱਲ ਬਣਦੀ ਤੇ ਆਪਾਂ ਫਿਰ ਹੋਰ ਜਿਹੜੀਆਂ ਮਾਰਕੀਟਸ ਆ ਉਹਨਾਂ ਦੀ ਤਲਾਸ਼ ਕਰਦੇ ਹਾਂ, ਆਪਾਂ ਯੂਰਪ ਜਾਂਦੇ ਹਾਂ, ਆਪਾਂ ਏਸ਼ੀਆ ਜਾਂਦੇ ਹਾਂ।
ਕੰਟਰੀਜ਼ ਨੂੰ ਫੜ। ਹੂੰ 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 ਹੂੰ।
ਇਸ ਦੇ ਤਹਿਤ ਹੀ ਆਪਾਂ ਦੇਖਿਆ ਵੀ ਭਾਰਤ ਦੇ ਨਾਲ ਜਿਹੜੇ ਸਬੰਧ ਆ ਜਿਹੜੇ ਜਸਟਨ ਟਰੂਡੋ ਵਿਗਾੜ ਕੇ ਗਏ ਸੀ, ਫਿਰ ਉਹ ਜਾਣੀ ਬਿਲਕੁਲ ਹੀ ਯੂ ਟਰਨ ਆ ਜਿਹੜੀ ਇਹ ਮਾਰਕ ਕਾਰਨੀ ਉਹਨਾਂ ਨੇ ਲਈ।
ਜੀ। ਐਂਡ ਡੇ ਵਨ ਤੋਂ ਜਦੋਂ ਮੈਂ I think ਸਤਾਰਾਂ ਸਾਲ ਪਹਿਲਾਂ ਸਟਾਰਟ ਕੀਤਾ ਸੀ, ਤਾਂ ਜੌਹਲ ਸਾਹਿਬ ਹੀ was one of the first people ਜੋ ਮੇਰਾ ਸਾਥ ਦਿੱਤਾ ਜੀ। ਐਂਡ ਅਗੇਨ ਨਿਊਜ਼ ਦੇ ਵਿੱਚ ਮੈਨੂੰ ਕੋਈ ਵੈਸੇ ਇੰਨਾ you know ਇੱਥੋਂ ਦੇ ਹੋਣ ਦੇ ਮੁਤਾਬਕ ਇੰਨਾ ਜ਼ਿਆਦਾ ਇੰਟਰਸਟਿੰਗ ਨਹੀਂ ਸੀ, ਬਟ ਜੌਹਲ ਸਾਹਿਬ ਦੇ ਨਾਲ ਨਾਲ ਰਲ ਕੇ ਜੋ ਇਹਨਾਂ ਨੇ ਮੁੱਦੇ ਉਠਾਏ, ਚਾਹੇ ਉਹ ਗੁਰੂ ਨਾਨਕ ਦੇਵ ਜੀ ਦਾ ਸਾਈਨ ਲਾਈਕ ਫਰਸ਼ੋਂ ਅਰਸ਼ ਤੱਕ ਲੈ ਕੇ ਗਏ, ਐਲ ਐਮ ਆਈ ਏ ਕਹਿ ਲਓ, ਜਾਂ ਜੋ ਵੀ ਸਥਿਤੀਆਂ ਸਾਡੇ ਜੋ ਜੋ ਜੌਹਲ ਸਾਹਿਬ ਨੇ ਪਹਿਲਾਂ ਦੱਸੀਆਂ ਨੇ ਜੀ ਸਟਾਰਟਿੰਗ ਦੇ ਵਿੱਚ, ਅਸੀਂ ਰੱਜ ਕੇ ਡਟ ਕੇ ਅਸੀਂ ਪੂਰਾ ਨਿਭਾਇਆ ਜੀ। ਸੋ ਜੌਹਲ ਸਾਹਿਬ, ਤੁਸੀਂ ਵਧਾਈ ਦੇ ਪਾਤਰ ਹੋ ਇਸ ਚੀਜ਼ ਦੇ ਵਿੱਚ, and thank you so much again for guiding me as well. So ਜਦੋਂ ਵੀ ਮੈਂ ਕੋਈ ਦੁਵਿਧਾ ਹੁੰਦੀ ਹੈ, ਮੈਂ ਇੱਕੋ ਬੰਦੇ ਨੂੰ ਫੋਨ ਕਰਦਾ ਹੋਇਆ, ਜੌਹਲ ਸਾਹਿਬ ਨੂੰ, ਸੋ ਉਹ ਮੇਰੀ ਗੱਲ ਨੂੰ ਕਲੀਅਰਫਾਈ ਕਰ ਦਿੰਦੇ ਆ ਜੀ। ਕਿਉਂ Johal Sahib?
Thank you, thank you. ਨਹੀਂ ਨਹੀਂ, ਇਹ ਤੁਹਾਡੇ ਇਸ ਭਰੋਸੇ ਲਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਆਪਣੀ ਕੋਸ਼ਿਸ਼ ਹੁੰਦੀ ਆ ਵੀ ਜਿੰਨਾ ਕੁ ਵੀ ਵੱਧ ਤੋਂ ਵੱਧ ਅਸੀਂ, ਕਿਉਂਕਿ ਮਨ ਦੇ ਵਿੱਚ ਸਾਡੇ ਕੋਈ ਵਾਲ ਫਰੇਬ ਨਹੀਂ ਹੁੰਦਾ, ਆਪਾਂ ਨਾ ਓਨੈਸਟੀ ਨਾਲ ਚੱਲਦੇ ਹਾਂ ਭੈਣ ਭਰਾਵਾਂ ਦੇ ਨਾਲ।
ਜੀ
ਜਹਾਨ ਦੇ ਵਿੱਚ ਅਰਸ਼ ਖਾਲੀ ਹੱਥ ਆਪਾਂ ਆਏ ਸੀ, ਖਾਲੀ ਹੱਥ ਹੀ ਜਾਣਾ ਹੁੰਦਾ ਭੈਣ ਭਰਾਵਾਂ ਸਾਰਿਆਂ ਨੇ ਆਪਾਂ।
ਬਿਲਕੁਲ ਬਿਲਕੁਲ ਜੀ, ਬਿਲਕੁਲ
ਅੱਛਾ, ਖਾਲੀ ਹੱਥ ਦਾ ਮਤਲਬ ਇੱਕ ਡੱਬਾ ਮਿਲਣਾ ਹੁੰਦਾ ਅਖੀਰ ਤੇ ਇੱਥੇ ਕੈਨੇਡਾ 'ਚ, ਉੱਥੇ ਤਾਂ ਚਲੋ ਡੱਬਾ ਵੀ ਨਹੀਂ ਮਿਲਦਾ।
ਜੀ, ਜੀ
ਅੱਛਾ, ਉਹ ਡੱਬਾ ਆ ਜਿਹੜਾ ਆਪਾਂ ਗੱਲ ਕਰਦੇ ਹੁੰਦੇ ਸੀਗੇ ਪ੍ਰੋਗਰਾਮਾਂ ਦੇ ਵਿੱਚ ਵੀ ਉਹ ਵੱਡੇ ਘਰ ਵਾਲੇ ਨੂੰ ਵੀ ਓਡਾ ਹੀ ਮਿਲਣਾ ਤੇ ਛੋਟੇ ਘਰ ਵਾਲੇ ਨੂੰ ਵੀ ਓਡਾ ਹੀ ਮਿਲਣਾ ਜੀ।
ਬਿਲਕੁਲ।
ਮਤਲਬ ਜਾਣ ਤੋਂ ਬਾਅਦ ਡੱਬਾ ਦਾ ਸਾਈਜ਼ ਇੱਕੋ ਹੀ ਆ ਉਹ, ਕਿਉਂਕਿ ਜਿੰਨਾ ਕੁ ਬਰਨਰ ਦੇ ਵਿੱਚ ਫਿੱਟ ਹੋਣਾ ਉਹਦਾ ਇੱਕ ਸਟੈਂਡਰਡ ਸਾਈਜ਼ ਆ।
ਹੂੰ
ਉਹ ਡੱਬਾ ਚਲੋ ਕੋਈ ਮਹਿੰਗਾ ਲਾ ਲਵੇ ਅੱਠ ਹਜ਼ਾਰ ਡਾਲਰ ਦਾ ਜਾਂ ਕੋਈ ਦੋ ਹਜ਼ਾਰ ਡਾਲਰ ਦਾ ਲਾ ਲੇ, ਸੜ ਤੇ ਉਹਨੇ ਜਾਣਾ ਹੀ ਆ ਨਾ, ਨਾਲ ਹੀ ਸੜਨਾ।
ਜੀ
ਅੱਛਾ, ਉਹ ਹੁਣ ਡੱਬਾ ਤੇ ਹਰ ਇੱਕ ਨੂੰ ਮਿਲ ਜਾਣਾ, ਬਾਕੀ ਸਾਰਾ ਕੁਛ ਇੱਥੇ ਧਰਿਆ ਧਰਾਇਆ ਰਹਿ ਜਾਣਾ, ਜਿਹੜਾ ਕਈ ਵਾਰੀ ਆਪਾਂ ਜ਼ਿੰਦਗੀ 'ਚ ਬੜਾ ਇਕੱਠਾ ਕਰਦੇ ਹਾਂ, ਘਰ ਕਮਰੇ ਮਾਲਕ ਦੇ ਭਰ ਲੈਂਦੇ ਹਾਂ, ਪਤਾ ਨਹੀਂ ਲੱਗਦਾ, ਚੀਜ਼ ਖਰੀਦ ਲੈਂਦੇ ਹਾਂ, ਥੋੜ੍ਹੀ ਬਹੁਤੀ ਉਹਨੂੰ ਵਰਤ ਲਿਆ, ਮੁੜ ਕੇ ਸਿੱਟਣ ਦਾ ਹੀਆ ਨਹੀਂ ਪੈਂਦਾ ਵੀ ਹਾਂਜੀ ਮੈਨੂੰ ਸਿੱਟ ਦਿਆਂ।
ਬਿਲਕੁਲ ਜੀ, ਬਿਲਕੁਲ ਜੀ। ਹੂੰ ਬਿਲਕੁਲ ਬਿਲਕੁਲ ਬਿਲਕੁਲ।
ਇੰਨਾ ਹੁੰਦਾ ਵੀ ਕਿਤੇ ਨਾ ਕਿਤੇ ਕੰਮ ਆ ਜਾਊ, ਉਹਨੂੰ ਰੱਖੀ ਜੋੜੀ ਤੁਰੇ ਜਾਂਦੇ ਹਾਂ, ਹਨਾ।
ਹੂੰ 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 ਹੂੰ
ਅੱਛਾ, ਉਹ ਸਭ ਕੁਝ ਇੱਥੇ ਪਿਆ ਰਹਿੰਦਾ, ਸਭ ਕੁਝ ਇੱਥੇ ਪਿਆ ਰਹਿ ਜਾਂਦਾ।
ਬਿਲਕੁਲ ਬਿਲਕੁਲ। ਹੂੰ
ਜਿਹੜੇ ਸਰੀਰ ਨੂੰ ਸਾਰੀ ਜ਼ਿੰਦਗੀ ਬੜਾ ਪਿਆਰ ਕੀਤਾ ਸੀ ਪਿਆ, ਉਹ ਵੀ ਇੱਥੇ ਰਹਿ ਜਾਂਦਾ, ਚਲੇ ਪਤਾ ਨਹੀਂ ਵਿੱਚੋਂ ਕੀ ਜਾਂਦਾ, ਹਨਾ।
ਬਿਲਕੁਲ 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 ਬਿਲਕੁਲ।
ਸੋ ਇਸ ਕਰਕੇ ਇਸ ਜ਼ਿੰਦਗੀ ਦੇ ਵਿੱਚ ਅਸੀਂ ਲੋੜਵੰਦਾਂ ਨੂੰ ਲੁੱਟਣ ਦੀ ਬਜਾਏ, ਐਲ ਐਮ ਆਈ ਏ 'ਚ ਗੱਲ ਕਰਦੇ ਸੀ, ਮਦਦ ਲੋੜਵੰਦਾਂ ਦੀ ਕਰੀਏ, ਪਰ ਲੁੱਟ ਨੂੰ ਮਦਦ ਦਾ ਨਾਂ ਨਾ ਦਈਏ, ਲੁੱਟ ਨੂੰ ਮਦਦ ਦਾ ਨਾਂ ਨਾ ਦਈਏ ਵੀ ਅੱਸੀ ਹਜ਼ਾਰ ਡਾਲਰ ਇੱਥੇ ਰੱਖ ਦੇ, ਜਿਹੜੀ ਸਰਕਾਰ ਨੇ ਐਲ ਐਮ ਆਈ ਏ ਫਰੀ ਦਿੱਤੀ, ਮੈਂ ਤੇ ਤੈਨੂੰ ਤਾਂ ਦਊਂ।
ਹੂੰ ਹੂੰ
ਸੋ ਇਸ ਕਰਕੇ ਲੋੜਵੰਦਾਂ ਨੂੰ ਲੁੱਟਣ ਲਈ ਸਾਨੂੰ ਇਸ ਸੰਸਾਰ 'ਚ ਗੁਰੂ ਸਾਹਿਬ ਨੇ, ਉਸ ਪਰਮਾਤਮਾ ਨੇ, ਅਲਮਾਈਟੀ ਨੇ ਨਹੀਂ ਭੇਜਿਆ ਹੋਇਆ, ਲੋੜਵੰਦਾਂ ਦੀ ਸਹਾਇਤਾ ਵਾਸਤੇ ਭੇਜਿਆ ਹੋਇਆ ਹੈ।
ਹੂੰ ਬਿਲਕੁਲ। ਹੂੰ
ਜਦੋਂ ਅਸੀਂ ਲੋੜਵੰਦਾਂ ਦੀ ਸਹਾਇਤਾ ਕਰਦੇ ਜਾਂਦੇ ਹਾਂ, ਇਹ ਨੀ ਗਾ ਵੀ ਟੀ ਫੋਰ 'ਚ ਲੁੱਟ ਲਿਆ ਜੀ, ਜੋਬ ਲੈਟਰ 'ਚ ਲੁੱਟ ਲਿਆ ਜੀ, ਹਨਾ, ਕਿ ਜਦੋਂ ਆਪ ਆਏ ਸੀ ਸਾਰਾ ਕੁਛ ਮੁਫਤ ਚਾਹੀਦਾ, ਤੇ ਜੋ ਭਾਵੇਂ ਮੁਫਤ ਕਈਆਂ ਨੂੰ ਮਿਲਿਆ ਵੀ ਹੋਵੇ, ਪਰ ਜਦੋਂ ਆਪਣੇ ਕਾਰੋਬਾਰ ਸਥਾਪਿਤ ਕਰ ਲਏ ਤੇ ਫਿਰ ਨਵੇਂ ਵਰਕਰਾਂ ਨੂੰ ਲੁੱਟਣਾ ਜੀ, ਹੁਣ ਉਹਨਾਂ ਨੂੰ ਇੰਨੇ ਘੰਟੇ ਕੰਮ ਕਰਾਉਣਾ, ਪੂਰੀ ਤਨਖਾਹ ਨਹੀਂ ਦੇਣੀ, ਮਿਨੀਮਮ ਵੇਜ ਨਹੀਂ ਦੇਣੀ।
ਕਰੈਕਟ। ਹੂੰ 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 ਜੀ
ਇਹ ਜਿਹੜੀਆਂ ਚੀਜ਼ਾਂ ਨਾ ਵੀ ਕਸੂਰ ਭਾਵੇਂ ਚਲੋ ਇੱਕ ਦੂਜੇ ਦਾ ਆਪਾਂ ਕੱਢੀ ਜਾਂਦੇ ਹਾਂ, ਪਰ ਇਹ ਦੇਸ਼ ਕੈਨੇਡਾ ਦੇ ਵਿੱਚ ਮੈਨੂੰ ਦੱਸਿਆ ਜਾ ਸਕਦਾ ਵੀ ਕਿਹੜੀ ਹੋਰ ਕਮਿਊਨਿਟੀ ਆ ਜਿਹਦੇ ਘਰਾਂ ਦੇ ਮੂਹਰੇ ਰੋਸ ਦਿਖਾਵੇ ਹੋ ਰਿਹਾ ਵੀ ਇਹਨਾਂ ਨੇ ਸਾਡੀ ਤਨਖਾਹ ਨਹੀਂ ਦਿੱਤੀ?
ਜੀ। ਹੂੰ ਕਰੈਕਟ।
ਕੋਈ ਹੋਰ ਕਮਿਊਨਿਟੀ ਹੈ? ਕਿੰਨੀ ਦੁਨੀਆ ਇੱਥੇ ਰਹਿੰਦੀ, ਸਾਰੀ ਦੁਨੀਆ ਤੋਂ ਆਏ ਹੋਏ ਲੋਕ ਇੱਥੇ ਵਸੇ ਹੋਏ ਆ।
ਜੀ ਜੀ ਬਿਲਕੁਲ ਬਿਲਕੁਲ
ਅੱਛਾ, ਹੁਣ ਉਹ ਮਤਲਬ ਰੋਸ ਦਿਖਾਵੇ ਜਾਇਜ਼ ਹੋਣ ਨਜਾਇਜ਼ ਹੋਣ, ਪਰ ਜਿਹੜਾ ਕਾਨੂੰਨ ਸਾਡੇ ਵਾਸਤੇ ਹੈ ਉਹੀ ਕਾਨੂੰਨ ਹੋਰ ਕਮਿਊਨਿਟੀਜ਼ ਵਾਸਤੇ ਹੈ ਜਿਨ੍ਹਾਂ ਦੇ ਮੂਹਰੇ ਰੋਸ ਦਿਖਾਵੇ ਨਹੀਂ ਹੋ ਰਹੇ ਜੀ, ਉਹਨਾਂ ਵਾਸਤੇ ਵੀ ਉਹੀ ਕਾਨੂੰਨ ਸੀ।
ਹੂੰ ਕਰੈਕਟ, ਬਿਲਕੁਲ।
ਇੱਦਾਂ ਹੀ ਐਲ ਐਮ I A, ਭੈਣ ਭਰਾ ਕਹਿੰਦੇ ਸੀ ਗੋਰੇ ਨਹੀਂ ਵੇਚਦੇ ਜੀ, ਪਰ ਹੁਣ ਉਹ ਕਾਨੂੰਨ ਤੇ ਉਹ ਵੀ ਉਹਨਾਂ ਵਾਸਤੇ ਹੀ ਸੀ। ਜਿਹੜਾ ਅਸੀਂ ਜਸਟਨ ਟਰੂ ਅੱਠ ਸਾਲ ਲੜਦੇ ਰਹੇ ਉਹਨਾਂ ਨਾਲ ਵੀ ਬਦਲੋ ਆਪਣਾ ਕਾਨੂੰਨ, ਕਿਉਂ ਲੁੱਟ ਮਚਾਈ ਹੈ ਇਸ ਦੇਸ਼ ਨੂੰ, ਕਿਉਂ ਜਖਣਾ ਪੱਟੀ ਜਾ ਰਹੀ ਹੈ, ਸਿਉਂਕ ਤੇ ਘੁਣ ਬਣ ਕੇ ਬੇਈਮਾਨ ਤੇ ਬੇਈਮਾਨਣੀਆਂ ਖਾਈ ਜਾ ਰਹੇ ਇਸ ਦੇਸ਼ ਨੂੰ, ਤੇ ਤੁਹਾਨੂੰ ਦਿਸਦਾ ਨਹੀਂ ਉਦਾਂ ਤੁਹਾਨੂੰ ਕੀੜੀ ਵੀ ਤੁਰੀ ਜਾਂਦੀ ਦਿਸਦੀ ਹੈ।
ਹੂੰ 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 ਜੀ ਬਿਲਕੁਲ
ਉਹਨਾਂ ਨੂੰ ਅੱਠ ਸਾਲ ਲੱਗ ਗਏ ਇਹ ਰਿਸ਼ਵਤਖੋਰੀ ਦਾ ਜਿੰਨ ਦੇਖ ਦਿਖਾਉਣ ਨੂੰ, ਜਾਣੀ ਅੱਠ ਸਾਲ।
ਜੀ।
ਐਨੀਵੇਜ਼, ਐਸ ਦਾ ਐਂਡ ਉਹਨਾਂ ਨੂੰ ਨਜ਼ਰ ਆਇਆ। ਪਰ ਇਹਨਾਂ ਕੰਮਾਂ ਨੂੰ ਆਪਾਂ ਦੇਸ਼ ਨਹੀਂ ਬਦਲਿਆ, ਉਹ ਇਹਨਾਂ ਕੰਮਾਂ ਨੂੰ ਆਪਾਂ ਝੋਲਾ ਚੁੱਕ ਕੇ ਨਹੀਂ ਤੁਰੇ ਫਿਰਦੇ, ਉਹ ਇਹਨਾਂ ਕੰਮਾਂ ਨੂੰ ਆਪਾਂ ਪੰਜਾਬ ਤੋਂ ਅਰਦਾਸ ਕਰਕੇ ਪਾਰਟੀਆਂ ਕਰਕੇ ਨਹੀਂ ਸੀ ਤੁਰੇ ਵੀ ਕੈਨੇਡਾ ਚੱਲੇ ਜਾਂ ਤੁਰੀਆਂ। ਸੋ ਇਸ ਕਰਕੇ ਥੋੜ੍ਹਾ ਜਿਹਾ ਮੈਂ ਸਮਝਣਾ ਆ ਕੇ ਪੈਰ ਪੂਰ ਲਾ ਕੇ ਕੈਨੇਡਾ 'ਚ ਵੀ ਨੁਕਸ ਕੱਢੀਏ, ਪਰ ਸ਼ੁਰੂਆਤ ਆਪਣੇ ਆਪ ਤੋਂ ਕਰੀਏ, ਸ਼ੁਰੂਆਤ ਆਪਣੇ ਆਪ ਤੋਂ ਕਰੀਏ।
ਹੂੰ ਹੂੰ ਜੀ ਜੀ।
ਕਿਤੇ ਨਾ ਕਿਤੇ ਇਹਨਾਂ ਕਮਜ਼ੋਰੀਆਂ ਨੂੰ ਦਹਾਕਿਆਂ ਤੱਕ ਲੁਕੋਇਆ ਜਾਂਦਾ ਰਿਹਾ, ਕਮਿਊਨਿਟੀ ਬਦਨਾਮ ਹੋ ਗਈ ਜੀ, ਹਨਾ।
ਨੌ ਸੌ ਪੰਜ ਛੇ ਸੌ ਇੱਕ ਜੀ। ਹੂੰ ਬਿਲਕੁਲ ਬਿਲਕੁਲ।
ਵੀ ਜੇ ਕਿਸੇ ਚੋਰ ਚੋਰਨੀ ਦਾ ਨਾਂ ਆਇਆ ਵੀ ਉਹਦੇ ਪੱਗ ਬੰਨੀ ਹੋਈ ਆ, ਇਹ ਫੋਟੋ ਨਾ ਛਾਪਿਓ, ਪੱਗ ਦੀ ਬਦਨਾਮੀ ਹੋ ਜਾਊ। ਉਹ ਮੈਨੂੰ ਤੁਸੀਂ ਦੱਸੋ ਵੀ ਪੱਗ ਬੰਨ੍ਹ ਕੇ ਚੋਰੀਆਂ ਕਰੀ ਜਾਣ ਨਾਲ ਕਮਿਊਨਿਟੀ ਬਦਨਾਮ ਹੋ ਜਾਂਦੀ ਹੈ ਕਿ ਜਾਂ ਉਹ ਚੋਰੀ ਦੀ ਜਿਹੜੀ ਲੱਤ ਹੈ ਉਹ ਉਹਦੀ ਗੱਲ ਜ਼ਿਕਰ ਕਰਕੇ ਅਵੇਅਰਨੈਸ ਪੈਦਾ ਕਰਨ ਦੇ ਨਾਲ, ਉਸ ਮਸਲੇ ਨੂੰ ਹੱਲ ਕਰਨ ਦੇ ਨਾਲ ਕਮਿਊਨਿਟੀ ਬਦਨਾਮ ਹੋ ਜਾਂਦੀ।
ਹੂੰ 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 ਹੂੰ
ਸੋ ਵੀਹ ਤੀਹ ਸਾਲ ਇਹਨਾਂ ਗੱਲਾਂ ਨੂੰ ਲੁਕੋਈ ਜਾਂਦਾ ਰਿਹਾ, ਜਾਣ ਬੁੱਝ ਕੇ ਲੁਕੋਇਆ ਜਾਂਦਾ ਰਿਹਾ ਵੀ ਕਮਿਊਨਿਟੀ ਬਦਨਾਮ ਹੋ ਜਾਏਗੀ।
ਬਿਲਕੁਲ।
ਉਹ ਤੇ ਅਖੀਰ ਤੇ ਹੋ ਹੀ ਗਈ ਨਾ। ਇਹਨਾਂ ਲੋਕਾਂ ਨੇ ਸਾਡੇ ਲਈ ਦਰਵਾਜ਼ੇ ਖੋਲ੍ਹੇ, ਠੀਕ ਹੈ, ਉੱਨੀ ਸੌ ਚੌਦਾਂ 'ਚ ਸਾਡਾ ਜਹਾਜ਼ ਮੋੜਤਾ ਇਹਨਾਂ ਨੇ, ਪਰ ਉਹਨਾਂ ਨੂੰ ਗਲਤੀ ਦਾ ਪਛਤਾਵਾ ਹੋਇਆ, ਉਹਨਾਂ ਨੇ ਪਾਰਲੀਮੈਂਟ ਤੱਕ ਦੇ ਦਰਵਾਜ਼ੇ ਖੋਲ੍ਹਤੇ ਸਾਡੇ ਲਈ।
ਹੂੰ ਬਿਲਕੁਲ। ਹੂੰ ਕਰੈਕਟ।
ਪਰ ਜੇ ਹੁਣ ਫੇਰ ਹੁਣ ਸਥਿਤੀ ਜਿਹੜੀ ਵੀ ਅੱਜ ਅਸੀਂ ਕਹਿੰਦੇ ਸਾਨੂੰ ਨਫ਼ਰਤ ਕਰਦੇ ਐ, ਵੀ ਸਾਨੂੰ ਨਫ਼ਰਤ ਕਰਨ ਤੋਂ ਬਾਅਦ, ਮਾਫੀ ਮੰਗਣ ਤੋਂ ਬਾਅਦ, ਪਿਆਰ ਕਰਨ ਤੋਂ ਬਾਅਦ ਜੇ ਕੋਈ ਫੇਰ ਨਫ਼ਰਤ ਕਰਨ ਲੱਗ ਜੇ ਤੇ ਕਸੂਰ ਫੇਰ ਹੁਣ ਤੁਸੀਂ ਦੇਖ ਲਓ ਵੀ ਕਿਹਦਾ ਹੈ।
ਹੂੰ ਹੂੰ ਬਿਲਕੁਲ ਜੀ।
ਆਹ ਜਿਹੜੀਆਂ ਸਮੱਸਿਆਵਾਂ ਆਪਣੇ ਚ ਊਣਤਾਈਆਂ, ਉਹਨਾਂ ਦੀ ਅਸੀਂ ਗੱਲ ਹੀ ਕਰਨ ਨੂੰ ਤਿਆਰ ਨਹੀਂ, ਇਹ ਕਸੂਰ ਹੈ। ਨੁਕਸ ਇਹ ਹੈ ਕਿ ਅਸੀਂ ਨੁਕਸ ਦੁਨੀਆ 'ਚ ਕੱਢਦੇ ਹਾਂ, ਆਪਣੇ ਲੁਕਾਉਂਦੇ ਹਾਂ ਇੱਦਾਂ ਦੇ ਸੜੀਅਲ ਨੁਕਸ ਜਿਹੜੇ ਤੇ ਆਪਣੇ ਲੋਕਾਂ ਨੂੰ ਲੁੱਟੀ ਜਾਣਾ।
ਹੂੰ ਹੂੰ
ਐਲ ਐਮ I A ਵੇਚ ਵੇਚ ਕਮਾਲ ਦੀਆਂ ਗੱਲਾਂ।
ਬਿਲਕੁਲ ਬਿਲਕੁਲ ਜੀ ਜੌਹਲ ਸਾਹਿਬ।
ਸਿਸਟਮ ਟੀ ਫੋਰ ਦਾ ਆਹ ਝੂਠੀਆਂ ਪੇਰੋਲਾਂ ਦੇ ਕਿੱਦਾਂ ਕਿੱਦਾਂ ਦੇ, ਮੈਂ ਸਮਝਦਾ ਵੀ ਦਿਮਾਗ ਖਰਾਬਾਂ ਦੀਆਂ ਨਿਸ਼ਾਨੀਆਂ ਇਹ।
ਹੂੰ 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 ਹੂੰ
ਇੱਕ ਪਾਸੇ ਦਿਸਦਾ ਜਦੋਂ ਫਿਊਨਲ ਹੋਮ ਜਾਂਦੇ ਆ ਵੀ ਡੱਬਾ ਤੇ ਇੱਕ ਮਿਲਣਾ, ਕਾਹਦੀ ਦੌੜ ਹੈ ਤੁਹਾਡੀ?
ਹਾਂ, ਬਿਲਕੁਲ।
ਸੋ ਇਸ ਕਰਕੇ ਥੋੜ੍ਹਾ ਜਿਹਾ ਆਪਾਂ ਸੰਗ ਕਰੀਏ। ਦੇਸ਼ ਕੈਨੇਡਾ, ਅਮਰੀਕਾ, ਸਾਰੀ ਦੁਨੀਆ 'ਚ ਨੁਕਸ ਨਾ ਕੱਢੀ ਚੱਲੀਏ, ਨਿਊਜ਼ੀਲੈਂਡ ਤੱਕ।
ਜੀ ਜੀ
ਜਦੋਂ ਸੈਂਕੜੇ ਲਾਇਸੈਂਸ ਓਨਟਾਰੀਓ ਸਸਪੈਂਡ ਹੋ ਗਏ, ਸੈਂਕੜੇ ਲਾਇਸੈਂਸ ਨਿਊਜ਼ੀਲੈਂਡ 'ਚ ਸਾਡੀ ਕਮਿਊਨਿਟੀ ਦੇ ਸਸਪੈਂਡ ਹੋ ਗਏ, ਤੇ ਕਸੂਰ ਕਿਸੇ ਦਾ ਵੀ ਨਹੀਂ, ਕਸੂਰ ਕਿਸੇ ਦਾ ਵੀ ਨਹੀਂ।
ਜੀ ਬਿਲਕੁਲ ਹੂੰ ਬਿਲਕੁਲ।
ਸੋ ਇਸ ਕਰਕੇ ਥੋੜ੍ਹਾ ਜਿਹਾ ਆਪਾਂ ਪਖੰਡ ਕਰਨੇ ਬੰਦ ਕਰੀਏ, ਸੱਚਾਈ ਨਾਲ ਜੁੜੀਏ। ਮੁਲਕ ਦੁਨੀਆ ਠੀਕ ਹੈ, ਠੀਕ ਹੈ, ਐਸੀ ਕੋਈ ਗੱਲ ਨਹੀਂ। ਕੈਨੇਡਾ ਵਰਗੇ ਮੁਲਕ 'ਚ ਅਸੀਂ ਨੁਕਸ ਕੱਢਦੇ ਹਾਂ ਤੇ ਫਿਰ ਮੈਨੂੰ ਲੱਗਦਾ ਸ਼ੁਰੂਆਤ ਆਪਣੇ ਆਪ ਤੋਂ ਕਰਨਾ ਜ਼ਰੂਰੀ ਹੈ।
ਜੀ ਜੌਹਲ ਸਾਹਿਬ, ਕੁਝ ਅਹਿਮ ਖਬਰਾਂ ਜੋ ਰਹਿ ਗਈਆਂ ਨੇ, ਫਿਰ ਆਪਾਂ ਵਾਈਂਡ ਅਪ ਕਰਦੇ ਹਾਂ ਜੀ। ਕੈਲਡਨ ਦੇ ਵਿੱਚ ਕਹਿੰਦੇ ਓਂਕਾਰ ਤੇ ਕੁਲਦੀਪ ਨੂੰ ਗ੍ਰਿਫਤਾਰ ਕੀਤਾ ਗਿਆ ਜੀ। ਇਹ ਕਿਸ ਮਾਮਲੇ ਦੇ ਵਿੱਚ ਇਹਨਾਂ ਦੋ ਪੰਜਾਬੀ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ?
ਦੇਖੋ ਜੀ ਵੀ ਇਹ ਪਿਛਲੇ ਸਾਲ ਦੀਆਂ ਕੀਤੀਆਂ ਅਰਸ਼। ਅੱਛਾ, ਇਹ ਹੈਗਾ ਇੱਕ ਤੇ ਜੀ ਓਂਕਾਰ ਕਾਲੀਆ ਹੈ, ਓਂਕਾਰ ਕਾਲੀਆ, ਇੱਕ ਹੈਗਾ ਕੁਲਦੀਪ ਸਿੰਘ ਭੰਗੂ, ਹਨਾ।
ਓਕੇ। ਹੂੰ ਹੂੰ
ਹੁਣ ਕਈ ਵਾਰੀ ਨਾ ਇਹ ਜਾਣੀ ਮੈਂ ਸਮਝਦਾ ਹੁੰਦਾ ਵੀ ਜਿਨ੍ਹਾਂ ਨੇ ਜਾਣੀ ਪਰਦੇ ਪਾਉਣੇ ਆ ਕ੍ਰਿਮੀਨਲ ਐਲੀਮੈਂਟ ਦੇ ਉੱਤੇ, ਵੀ ਇਹ ਸਾਡੇ ਭਾਈਚਾਰੇ, ਮੈਂ ਪੁੱਛਦਾ ਹੁੰਦਾ ਵੀ ਸਾਰਾ ਸਾਲ ਤੁਸੀਂ ਨੋਟ ਕਰੀ ਚੱਲਿਓ, ਨੋਟ ਕਰੀ ਚੱਲਿਓ ਵੀ ਕਿਹੜੇ ਕਿਹੜੇ ਨਾਂ ਆ ਰਹੇ ਆ, ਕਿੱਦਾਂ ਕਿੱਦਾਂ ਦੇ ਜੁਰਮਾਂ ਕ੍ਰਾਈਮਾਂ 'ਚ ਆ ਰਹੇ ਆ, ਹਨਾ। ਤੇ ਫਿਰ ਤੁਸੀਂ ਦੇਖਿਓ ਵੀ ਜਦੋਂ ਹੋਈ ਇਹ ਸਾਰਾ ਕੁਛ ਇੱਕ ਕਮਿਊਨਿਟੀ 'ਚ ਵੱਧ ਰਿਹਾ ਨਾ, ਉਹਦੇ ਆ ਰਹੇ ਆ, ਤੇ ਫਿਰ ਉਹ ਹੋਣਾ ਹੀ ਆ, ਇਹ ਤਾਂ ਮਤਲਬ ਸੱਚੇ ਹੀ ਆ। ਇਹਦੇ ਵਿੱਚ ਬਦਨਾਮੀ ਤੇ ਉਹ ਹੁੰਦਾ ਵੀ ਜਿਹੜੀ ਗੱਲ ਕੋਲੋਂ ਬਣਾ ਕੇ ਝੂਠੀ ਕਰ ਦਿੱਤੀ, ਉਹ ਬਦਨਾਮੀ ਹੈ। ਤੇ ਜਿਹੜੀ ਗੱਲ ਹੈ ਹੀ ਸੱਚੀ ਆ, ਮੈਂ ਨਹੀਂ ਸਮਝਦਾ ਵੀ ਉਹ ਨੈਗੇਟਿਵ ਕਿੱਦਾਂ, ਮਤਲਬ ਕਿਸੇ ਨੇ ਨੈਗੇਟਿਵ ਪੋਜ਼ੀਟਿਵ ਕਈ ਵਾਰੀ ਭੈਣ ਭਰਾਵਾਂ ਨੂੰ ਪਤਾ ਨਹੀਂ ਹੁੰਦਾ ਵੀ ਨੈਗੇਟਿਵ ਦਾ ਮਤਲਬ ਕੀ ਹੈ, ਪੋਜ਼ੀਟਿਵ ਦਾ ਮਤਲਬ ਕੀ ਹੈ। ਜਿਹੜੀ ਗੱਲ ਸੱਚੀ ਆ, ਤੱਥ ਆਧਾਰਿਤ ਹੈ, ਉਹ ਨੈਗੇਟਿਵ ਨਹੀਂ ਹੈ, ਉਹ ਸੱਚ ਹੈ। ਸੱਚ ਨੇ ਸੱਚ ਰਹਿਣਾ, ਉਹਨੂੰ ਨੈਗੇਟਿਵ ਕਹਿ ਲਓ, ਉਹਨੂੰ ਲੁਕੋ ਲਓ, ਨਾ ਉਹਦੀ ਗੱਲ ਕਰੋ, ਕਿਤੇ ਨਾ ਕਿਤੇ ਬਾਹਰ ਆਪਣੇ ਆਪ ਚੀਜ਼ਾਂ ਆਉਂਦੀਆਂ।
ਜੀ ਬਿਲਕੁਲ ਬਿਲਕੁਲ।
ਹੁਣ ਇਹ ਓਂਕਾਰ ਕਾਲੀਆ ਸਾਹਿਬ, ਕੁਲਦੀਪ ਸਿੰਘ ਜੀ ਭੰਗੂ ਸਾਹਿਬ, ਇਹ ਉੱਥੇ ਜਾਣੀ ਸਟੋਰ ਦੇ ਵਿੱਚ ਗਏ ਨੇ ਕਿਤੇ, ਤੇ ਸਟੋਰ ਵਾਲੇ ਨੇ ਪੁਲਿਸ ਕਾਲ ਕੀਤੀ, ਹਾਂਜੀ, ਫੋਰ ਰੀਜ਼ਨ, ਤੇ ਪੁਲਿਸ ਨੂੰ ਦੇਖ ਕੇ ਫਿਰ ਇਹਨਾਂ ਨੇ ਪੱਤਰਾ ਵਾਚ ਲਿਆ, ਆਪਣੀ ਗੱਡੀ ਭਜਾ ਲਈ।
ਹੂੰ
ਗੱਡੀ ਭਜਾਈ ਕਿਹੜੀ? ਜਿਹੜੀ ਚੋਰੀ ਕੀਤੀ ਹੋਈ ਸੀ।
ਹੂੰ ਹੂੰ ਹੂੰ
ਅੱਛਾ, ਹੁਣ ਦਿਨੇ ਦੁਪਹਿਰੇ ਜਾਣੀ ਡੇਢ ਕੁ ਵਜੇ ਦੀ ਇਹ ਗੱਲ ਆ, ਤੇ ਉਦਣ ਫਿਰ ਇਹ ਗੱਡੀ 'ਚ ਜਦੋਂ ਫਰਾਰ ਹੋਏ ਤੇ ਪੁਲਿਸ ਫਿਰ ਮਗਰ ਲੱਗ ਗਈ। ਜਿਹੜੇ ਆਏ ਸੀ ਉਹਨਾਂ ਨੇ ਪਿੱਛਾ ਕਰਕੇ ਫਿਰ ਬੜੀ ਕਿਤੇ ਕਜੀਏ ਦੇ ਨਾਲ ਗੱਡੀ ਛੱਡ ਕੇ ਭੱਜਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ, ਫਿਰ ਇਹਨਾਂ ਨੂੰ ਪੈਦਲ ਜਾਂਦਿਆਂ ਨੂੰ ਜਾਣੀ ਕਿ ਦਬੋਚਿਆ ਗਿਆ।
ਅੱਛਾ।
ਸੋ ਹੁਣ ਹੋਇਆ ਫਿਰ ਕੀ ਕਿ ਇਹ ਜਿਹੜੇ ਭਾਈ ਸਾਹਿਬ ਆ ਨਾ ਕੁਲਦੀਪ ਸਿੰਘ ਜੀ ਭੰਗੂ, ਇਹ ਇੱਕ ਤਾਂ ਜਾਣੀ ਪਹਿਲਾਂ ਹੀ ਇਹਨਾਂ ਦਾ ਲਾਇਸੈਂਸ ਰੱਦ ਸੀਗਾ, ਗੱਡੀ ਚਲਾ ਹੀ ਨਹੀਂ ਸੀ ਸਕਦੇ।
ਹੂੰ
ਦੂਜਾ ਇਹ ਆ ਵੀ ਪਹਿਲਾਂ ਕੋਈ ਚੰਦ ਚਾੜਿਆ ਸੀ ਤੇ ਉਸ ਚੰਦ ਚਾੜੇ ਹੋਏ ਕਰਕੇ ਜ਼ਮਾਨਤ ਤੇ ਬਾਹਰ ਸੀ ਤੇ ਹਜੇ ਹਟਿਆ ਜਾਣੀ ਕਿ ਬਾਹਰ ਆ ਕੇ ਫੇਰ ਨਹੀਂ ਜੀ।
ਇਹ ਹੂੰ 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 ਹੂੰ
ਦੂਜਾ ਇਹ ਆ ਵੀ ਜਿਹੜਾ ਬ੍ਰੇਕ ਐਂਡ ਐਂਟਰ ਦੀ ਆਪਾਂ ਬੜੀ ਗੱਲ ਕਰਦੇ ਹਾਂ ਵੀ ਇਹ ਦਰਵਾਜ਼ੇ ਤਾਕੀਆਂ ਭੰਨ ਕੇ ਅੰਦਰ ਵੜਨਾ ਕਿ ਲੋਕਾਂ ਦੇ ਕਾਰੋਬਾਰਾਂ 'ਚ ਜਾਂ ਉਹਨਾਂ ਦੇ ਘਰਾਂ 'ਚ, ਉਹ ਹੁਣ ਜਿਹੜੇ ਦਰਵਾਜ਼ੇ ਤਾਕੀਆਂ ਭੰਨਣ ਦੇ ਲਈ ਚੀਜ਼ਾਂ ਇਹਨਾਂ ਨੂੰ ਚਾਹੀਦੀਆਂ, ਉਹ ਸਾਜੋ ਸਮਾਨ ਵੀ ਇਹਨਾਂ ਕੋਲੋਂ ਫੜ ਹੋਇਆ।
ਹੂੰ ਕਰੈਕਟ।
ਅੱਛਾ, ਨਸ਼ਾ ਵੀ ਭਾਈ ਸਾਹਿਬਾਂ ਦੇ ਕੋਲ ਸੀਗਾ ਜੀ।
ਸੋ ਇੱਦਾਂ ਦੇ ਜਿਹੜੇ ਭੈੜੇ ਦੋਸ਼ ਆ ਨਾ ਜੀ, ਵੀ ਉਹਦੇ ਤਹਿਤ ਇਹ ਓਂਕਾਰ ਤੇ ਕੁਲਦੀਪ ਚਾਰਜ ਹੋਏ ਆ। ਬਰੈਂਪਟਨ ਵਾਸੀ ਆ ਕੁਲਦੀਪ ਤੇ ਓਂਕਾਰ ਟੋਰਾਂਟੋ 'ਚ ਰਹਿੰਦਾ। ਉਮਰ ਵੈਸੇ ਛੱਤੀ ਸਾਲ ਦੀ ਹੈ।
ਜੀ।
ਚਲੋ ਹੁਣ ਸਟੂਡੈਂਟ ਤਾਂ ਨਹੀਂ ਲੱਗਦਾ, ਦੋਸ਼ ਤੇ ਵੈਸੇ ਸਟੂਡੈਂਟਾਂ ਤੇ ਹੀ ਲਾਉਂਦੇ ਆਪਾਂ, ਮਤਲਬ ਸਾਰਾ ਕੁਝ ਸਟੂਡੈਂਟਾਂ ਦੇ ਪਾਈ ਜਾਂਦੇ ਹੁਣ, ਜਾਣੀ ਕਿ ਜੋ ਕੁਛ ਇੱਥੇ ਹੈ ਨਾ ਵੀ ਸਟੂਡੈਂਟ ਨਹੀਂ ਵੀ ਕਰ ਰਹੇ ਹੋਣਗੇ।
ਜੀ। ਹੂੰ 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 ਹੂੰ
ਇਹ ਨਹੀਂ ਅਸੀਂ ਕੋਈ ਸਟੂਡੈਂਟ ਨੂੰ ਡਿਫੈਂਡ ਨਹੀਂ ਕਰਦੇ, ਪਰ ਜਿੱਥੇ ਨੌਜਵਾਨ ਮਿਹਨਤੀ ਨੇ, ਚੰਗੇ ਨੇ, ਬੱਚੇ ਬਹੁਤ ਆਏ ਨੇ, ਉਹਨਾਂ ਨੇ ਮਿਹਨਤਾਂ ਬੜੀਆਂ ਕੀਤੀਆਂ, ਉਹਨਾਂ ਦੇ ਨਾਲ ਇੱਥੇ ਜ਼ਿਆਦਤੀਆਂ ਵੀ ਹੋਈਆਂ ਲੋਕਾਂ ਦੇ ਵੱਲੋਂ, ਜਿਹੜੇ ਐਸਟੈਬਲਿਸ਼ ਸੀਗੇ ਚੰਗੇ ਭਲੇ, ਜਿਹੜੇ ਕਿ ਜ਼ਿਆਦਤੀਆਂ ਕੀਤੇ ਬਿਨਾਂ ਉਹਨਾਂ ਨੂੰ ਰਾਹ ਦੇ ਸਕਦੇ ਸੀ ਚੰਗੀ ਆਪਣੀ ਜ਼ਿੰਦਗੀ ਸਿਰਜਣ ਦੇ ਲਈ, ਇੱਦਾਂ ਨਹੀਂ ਕੀਤਾ ਗਿਆ ਬਹੁਤ ਸਾਰੇ ਲੋਕਾਂ ਦੇ ਵੱਲੋਂ।
ਜੀ ਬਿਲਕੁਲ। ਹੂੰ
ਅੱਛਾ ਜੀ, ਇਹਨਾਂ ਨੂੰ ਹੁਣ ਭਾਈ ਸਾਹਿਬਾਂ ਨੂੰ ਪਿਛਲੇ ਸਾਲ ਇਹ ਸਤਾਈ ਦਸੰਬਰ ਦੀਆਂ ਸਾਰੀਆਂ ਗੱਲਾਂ ਨੇ, ਪਰ ਔਰੇਂਜਵਿਲ ਦੀ ਕਚਹਿਰੀ ਦੇ ਮੇਲੇ ਦੇ ਵਿੱਚ ਵਾਧਾ ਕਰਦੇ ਰਹਿਣਾ ਪੈਣਾ ਇਹ ਨਵੇਂ ਸਾਲ ਦੇ ਵਿੱਚ, ਹਨਾ, ਯਾਨੀ ਕਿ ਪਿਛਲੇ ਸਾਲ ਦੇ ਚਾੜੇ ਚੰਦ ਨਵੇਂ ਸਾਲ ਦੇ ਵਿੱਚ ਸਾਹਮਣੇ ਆਉਂਦੇ ਰਹਿਣਗੇ।
ਜੀ ਬਿਲਕੁਲ ਜੀ। ਜੀ
ਸੋ ਇਸ ਕਰਕੇ ਇਹ ਹੈ ਜੀ ਵੀ ਇਹ ਚੀਜ਼ਾਂ ਇਹਨਾਂ ਦੇ ਸਾਹਮਣੇ ਜਿਹੜੀਆਂ ਹੈਗੀਆਂ ਨੇ। ਪਰ ਮੈਂ ਆਸ ਕਰਦਾ ਆਸ ਕਰਦਾ ਜੋ ਇਹ ਸਿਆਹੀ ਪਿਛਲੇ ਸਾਲਾਂ ਦੇ ਦੌਰਾਨ ਸਾਡੇ ਭਾਈਚਾਰੇ ਦੇ ਵਿੱਚ ਕੀਤੇ ਗਏ ਕ੍ਰਿਮੀਨਲਸ ਵੱਲੋਂ, ਲੋਕਾਂ ਦੇ ਵੱਲੋਂ ਇਹ ਕੇਸਾਂ ਦੇ ਵਿੱਚ ਪੁਲਿਸਾਂ ਨੇ ਸੁੱਕਣ ਨਹੀਂ ਦਿੱਤੀ, ਅਸੀਂ ਨਹੀਂ ਸੁੱਕਣ ਦਿੱਤੀ ਵੀ ਜੇ ਮੱਖਣ ਨੂੰ ਹੱਥ ਪੈ ਗਿਆ ਮੱਖਣ ਲੈ ਗਏ, ਸੋਨੇ ਨੂੰ ਹੱਥ ਪੈ ਗਿਆ ਸੋਨਾ ਲੈ ਗਏ ਕੁਇੰਟਲ, ਹਨਾ।
ਜੀ। ਹੂੰ
ਹੱਲੇ ਕਿ ਭਾਵੇਂ ਸਾਡੀ ਡਿਊਟੀ ਸੋਨੇ ਦੀ ਰਾਖੀ ਕਰਨ ਦੀ ਸੀ, ਫਿਰ ਵੀ ਆਪਾਂ ਲੈ ਗਏ।
ਜੀ ਜੀ ਜੀ
ਸੋ ਇਸ ਕਰਕੇ ਜੇ ਥੋੜ੍ਹਾ ਜਿਹਾ ਇਹ ਚੀਜ਼ਾਂ ਨੂੰ ਆਪਾਂ ਐਨਾਲਾਈਜ਼ ਸਹੀ ਕਰੀਏ ਨਾ, ਤਾਂ ਫਿਰ ਨੁਕਸ ਲੱਭ ਜਾਊਗਾ ਵੀ ਕਿੱਥੇ ਆ। ਫਿਰ ਨੁਕਸ ਕੈਨੇਡਾ 'ਚ ਨਹੀਂ ਦਿਸੂਗਾ।
ਕਰੈਕਟ ਕਰੈਕਟ।
ਜੇ ਅਸੀਂ ਇਮਾਨਦਾਰੀ ਦੇ ਨਾਲ, ਓਨੈਸਟੀ ਦੇ ਨਾਲ ਇਹਨਾਂ ਚੀਜ਼ਾਂ ਨੂੰ ਐਨਾਲਾਈਜ਼ ਸਹੀ ਕਰ ਲਈਏ ਨਾ, ਮੁਲਾਂਕਣ ਇਹਨਾਂ ਦਾ, ਤੇ ਫਿਰ ਨੁਕਸ ਕੈਨੇਡਾ 'ਚ ਨਜ਼ਰ ਨਹੀਂ ਆਊਗਾ।
ਹੂੰ
ਇਹ ਮੇਰਾ ਵਾਅਦਾ ਤੁਹਾਡੇ ਨਾਲ।
ਬਹੁਤ ਬਹੁਤ ਧੰਨਵਾਦ ਜੌਹਲ ਸਾਹਿਬ। ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਹੋਰ ਗੱਲਾਂ ਬਾਤਾਂ ਕਰਾਂਗੇ ਜੀ। Thank you so much ਤੁਹਾਡਾ ਟਾਈਮ ਦੇਣ ਲਈ। Thank you ਮੇਰੇ ਵੀਰ।
Thank you ਜੀ, ਧੰਨਵਾਦ।